ਅੱਜ ਤੁਹਾਨੂੰ ਲੈ ਕੇ ਆਏ ਆ Kabaddi ਦੇ ਧਰੂ ਤਾਰੇ Harjeet Brar Bajakhana ਦੇ ਪਿੰਡ ਬਾਜਾਖਾਨਾ। ਇਹ ਜਗ੍ਹਾ ਜੀ ਹਰਜੀਤ ਬਾਈ ਜੀ ਦੀ ਕਦੋਂ ਬਣੀ ਸੀਗੀ ਜੀ ਇਹ?
ਇਹ ਜਦੋਂ ਉਹਨਾਂ ਦੀ ਡੈਥ ਹੋਈ ਹੈ ਨਾ ਜੀ, ਇੱਥੇ ਇਹਨਾਂ ਦਾ ਸੰਸਕਾਰ ਹੋਇਆ ਸੀਗਾ।
ਅੱਛਾ ਜੀ।
ਹਾਂਜੀ, ਤੇ ਉਹ ਇਸੇ ਥਾਂ ਤੇ ਫਿਰ ਉਹ ਕਹਿੰਦੇ ਵੀ ਸਮਾਧ ਬਣਾਉਣੀ ਆ ਆਪਾਂ।
ਵੀ ਜਿਵੇਂ ਐਡਾ ਤਕੜਾ ਚੋਬਰ ਲੱਗਦਾ ਸੀ ਤੇ ਉਹ ਬੰਦਾ ਅਗਲਾ ਮੰਜੇ ਤੇ ਕੋਠੀ ਬਣਾ ਗਿਆ।
ਆਹ ਝੂਮਰ ਲਿਆ ਸੀ ਬਾਹਰੋਂ।
ਅੱਛਾ, ਆਹ ਝੂਮਰ ਲਿਆ ਸੀ।
ਹਾਂ, ਕੈਨੇਡਾ ਤੋਂ ਲਿਆ ਸੀ।
ਅੱਜ ਇੱਥੇ ਆਉਂਦੇ ਹੋ ਤਾਂ ਫਿਰ ਉਹ ਯਾਦਾਂ ਮਨ ਦੇ ਵਿੱਚ ਜ਼ਿਹਨ 'ਚ ਰਹਿੰਦੀਆਂ ਜੀ?
ਯਾਦ ਤਾਂ ਹਾਂਜੀ ਆਉਂਦਾ, ਹਾਂਜੀ, ਉਹ ਦਿਨ ਯਾਦ ਆਉਂਦਾ ਜੀ। ਉੱਥੇ ਬਹੁਤ ਉਦੋਂ ਇਕੱਠ, ਜ਼ਿਆਦਾ ਇਕੱਠ ਸੀਗਾ ਜੀ, ਮੂਲੋਂ ਜ਼ਿਆਦਾ ਇਕੱਠ ਸੀ।
ਹਰਜੀਤ ਤੋਂ ਬੈਠਾ ਹੁੰਦੇ ਕਈ ਵਾਰੀ ਲੀੜੇ ਲਾਏ ਹੁੰਦੇ ਸੀ, ਅਸੀਂ ਡੌਲੇ ਵੇਖੀ ਜਾਣੇ ਜਾਂ ਉਹਦੇ ਪੱਟ ਵੇਖੀ ਜਾਣੇ ਵੀ ਐਡੇ ਐਡੇ ਪੱਟ ਆ ਵੀ ਤੇਰੇ ਲੱਕ ਵਰਗੇ ਪੱਟ ਆ।
ਨਹੀਂ, ਆਹ ਹਰਜੀਤ ਬਾਈ ਹੁਣਾਂ ਦੇ ਮੈਨੂੰ ਲੱਗਦਾ ਵਿਆਹ ਦੀ ਤਸਵੀਰ ਹੈਗੀ ਹੈ।
ਹਾਂਜੀ, ਇਹਨੇ ਮੈਰਿਜ ਦੀ ਹੈ ਜੀ। ਹਾਂਜੀ ਹਾਂਜੀ, ਮੈਰਿਜ।
ਇਹ ਵੀ ਕਾਫੀ ਪੁਰਾਣੀ ਹੈ ਜੀ। ਕਦੋਂ ਇਹਨਾਂ ਦਾ ਵਿਆਹ ਹੋਇਆ ਜੀ ਸੀਗਾ?
ਹਾਂਜੀ ਹਾਂਜੀ,
ਪਿੰਡ ਵਾਲਿਆਂ ਨੂੰ ਉਦੋਂ ਤਾਂ ਬਹੁਤ ਮੈਨੂੰ ਲੱਗਦਾ ਚੜ੍ਹਾਈ ਹੁੰਦੀ ਹੋਊਗੀ ਪਿੰਡ ਦੀ ਵੀ ਉਹਨਾਂ ਦੇ ਨਾਲ ਨਾਲ।
ਉਹ ਜਦੋਂ ਸਾਡੇ ਪਿੰਡ ਦਾ ਨਾਂ ਹੀ ਉਹਨਾਂ ਕਰਕੇ ਬਣਿਆ ਜੀ।
ਅੱਛਾ।
ਅੱਧੀ ਮਿੱਟੀ ਤਾਂ ਇਹਨਾਂ ਨੇ ਉਹ ਤਾਂ ਵੀ ਮਿੱਟੀ ਮੁੱਟੀ ਲੈ ਜੂਗੀ ਮਾੜੀ ਮੁੱਟੀ ਤੇ ਛੱਪੜ ਦੇ ਵੇਦੀ ਜਾਂਦੇ ਸੀ, ਐਂ ਉਹ ਸੂਕਾਂ ਪੜਦੇ ਹੁੰਦੇ ਸੀ ਇਹ ਤਾਂ ਵੇਚਦੀ। ਇਹ ਨਲਕਾ ਘੇੜਨਾ ਇਹਨਾਂ ਨੂੰ ਵੀ ਨਮਾਉਣਾ, ਢੂਈ ਢਾਈ ਮਲਣੀ, ਸਾਨੂੰ ਚਾਅ ਆਉਂਦਾ ਵੀ ਢੂਈ ਮਲ ਗਈ ਹਰਜੀਤ ਦੀ, ਉਹ ਮਲੇ ਉਹ ਮਲੇ ਇਹ ਦੀ। ਹਾਂ,
ਬਾਈ ਹੁਣੀ ਬਾਹਰ ਵੀ ਜਾਂਦੇ ਸੀ ਖੇਡਣ ਤੇ ਸਮਾਨ ਲਿਆਉਣਾ ਬਾਹਰੋਂ।
ਤੇ ਕਈ ਵਾਰੀ ਬਾਹਰੋਂ ਸਾਬਣ ਸੁਬਣ ਲਿਆਉਂਦੇ ਸੀ ਬਾਈ, ਸਾਬਣ ਲਿਆ ਕੇ ਦਿੰਦੇ ਕੋਈ ਐਡੀ ਬੋਤਲ ਜਿਹੀ 'ਚ ਲਿਆਈ ਸਾਬਣ ਸੀਗੀ ਉਹ ਵੀ, ਤੇ ਬਸ ਉਹ ਘਸਾ ਘਸਾ ਹੀ ਦਿੱਤੀ। ਹਾਂ,
ਉਹ ਕਿਸੇ ਵਿਦੇਸ਼ੀ ਦੇਖੋ ਟੂਰਨਾਮੈਂਟ ਦਾ ਹੈਗਾ, $11,000 ਦਾ ਇਨਾਮ ਸੀਗਾ।
ਬਾਕੀ ਜਸਟ ਹੀ ਹੈ USA ਦਾ। ਹਾਂ,
ਪਹਿਲੇ ਖਿਡਾਰੀ ਸੀਗੇ ਜਿਹੜੇ ਬਾਹਰ ਅਮਰੀਕਾ ਕੈਨੇਡਾ ਜਾਂਦੇ ਸੀ।
3500-3500 ਡਾਲਰ ਦੀ ਰੇਟ ਇੱਥੇ ਲੱਗਦੀ ਰਹੀ ਹੈ ਉਹ ਟਾਈਮ ਤੇ, ਲੱਖ ਲੱਖ ਰੁਪਏ ਰੇਟ ਹਰਜੀਤ ਦੀ ਹੁੰਦੀ ਸੀ।
ਫਿਰ ਖਬਰ ਆਈ, ਉਹ ਦਿਨ ਆਇਆ ਜਿਸ ਦਿਨ ਉਹਨਾਂ ਦੀ ਡੈਥ ਦੀ ਖਬਰ ਆਉਂਦੀ ਹੈ, ਕੀ ਮਾਹੌਲ ਸੀਗਾ ਉਸ ਦਿਨ, ਕਿਵੇਂ ਉਸ ਖਬਰ ਨੂੰ ਝੱਲਿਆ?
ਉਹ ਤਾਂ ਬਾਈ ਜਿਵੇਂ ਅੱਖਾਂ ਮੂਹਰੇ ਹਨੇਰਾ ਹੀ ਆ ਗਿਆ ਸਾਰਿਆਂ ਦੇ। ਉਹ ਗਾਣੇ ਸੁਣਦਾ ਹੀ ਬੜਾ ਕਿਦਾਂ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਵੇ। ਇੱਕ ਇੱਕ ਇਹ ਹਰਜੀਤ ਦੇ ਲਵ ਵੀਰੇ ਦੇ ਬਣੇ ਗਾਣੇ ਸੁਣਦੇ ਸੀ ਇਹ ਸਾਰੇ ਹੀ ਇਹ।
ਤੋ ਪਿੰਡ ਦੀ ਸ਼ੁਰੂਆਤ ਦੇ ਉੱਤੇ ਆਉਂਦੇ ਹਾਂ ਤਾਂ ਇਹ ਸਿੱਧਾ ਰਾਹ ਪਿੰਡ ਨੂੰ ਜਾਂਦਾ, ਪਰ ਪਿੰਡ ਦੀ ਐਂਟਰੈਂਸ ਦੇ ਉੱਤੇ ਹੀ ਜਦੋਂ ਆਪਾਂ ਸੱਜੇ ਹੱਥ ਦੇਖਦੇ ਹਾਂ ਤਾਂ ਇੱਥੇ ਹੀ Harjeet Brar ਹੁਣਾਂ ਦੀ ਯਾਦਗਾਰ ਬਣਾਈ ਗਈ ਹੈ, ਜਿੱਥੇ ਉਹਨਾਂ ਦਾ ਇੱਕ ਸਟੈਚੂ ਬਹੁਤ ਖੂਬਸੂਰਤ ਲਗਾਇਆ ਗਿਆ ਔਰ ਤਮਾਮ ਜਿਹੜੇ ਉਹਨਾਂ ਦੇ ਵੱਲੋਂ ਜਿੱਤੇ ਗਏ ਇਨਾਮ, ਟਰੋਫੀਆਂ, ਸ਼ੀਲਡਾਂ ਔਰ ਖਾਸ ਗੱਲ ਹੈ ਕਿ ਇਹਦੇ ਵਿੱਚ ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਵੀ ਨੇ। ਤਾਂ ਇਹ ਕਿਵੇਂ ਯਾਦਾਂ ਇੱਥੇ ਸਾਂਭ ਕੇ ਰੱਖੀਆਂ ਨੇ ਪਿੰਡ ਵਾਲਿਆਂ ਨੇ। ਤਾਂ ਸਾਡੇ ਨਾਲ ਪਿੰਡ ਦੇ ਵਸਨੀਕ ਨੇ ਕੁਲਵੰਤ ਸਿੰਘ ਜੀ, ਕੋਚ ਨੇ Kabaddi ਦੇ, ਔਰ ਸਰਦਾਰ ਸਾਹਿਬ ਨੇ। ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ,
ਇਹ ਜਗ੍ਹਾ ਜੀ ਹਰਜੀਤ ਬਾਈ ਜੀ ਦੀ ਕਦੋਂ ਬਣੀ ਸੀਗੀ ਜੀ ਇਹ?
ਇਹ ਜਦੋਂ ਉਹਨਾਂ ਦੀ ਡੈਥ ਹੋਈ ਹੈ ਨਾ ਜੀ, ਇੱਥੇ ਇਹਨਾਂ ਦਾ ਸੰਸਕਾਰ ਹੋਇਆ ਸੀਗਾ।
ਅੱਛਾ ਜੀ।
ਹਾਂਜੀ, ਤੇ ਉਹ ਇਸੇ ਥਾਂ ਤੇ ਫਿਰ ਉਹ ਕਹਿੰਦੇ ਵੀ ਸਮਾਧ ਬਣਾਉਣੀ ਆ ਆਪਾਂ।
ਅੱਛਾ ਅੱਛਾ ਜੀ।
ਤੇ ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀਗੀ, ਉਹਨਾਂ ਨੇ ਫਿਰ ਸਾਨੂੰ ਨਾ ਤਾਂ ਇੱਕ ਤਾਂ ਸਕੂਲ ਉਹਦੇ ਨਾਂ 'ਤੇ ਮਨਜ਼ੂਰ ਕਰਤਾ ਜੀ, ਇੱਕ ਸਟੇਡੀਅਮ ਬਣਾਤਾ ਸੀਗਾ ਜੀ।
ਠੀਕ ਹੈ। ਠੀਕ ਹੈ ਜੀ।
ਤੇ ਇੱਥੇ ਫਿਰ ਸਟੈਚੂ ਲਾਤਾ ਸੀਗਾ ਇਹਨਾਂ ਨੇ।
ਠੀਕ ਹੈ ਜੀ, ਇਹ ਉਦੋਂ ਦਾ ਲੱਗਾ ਪਿਆ ਜਿੱਥੇ ਇੱਥੇ ਹੀ ਸੰਸਕਾਰ ਹੋਇਆ ਸੀ ਉਹਨਾਂ?
ਉਹਨਾਂ ਲੱਗਾ। ਇੱਥੇ ਹੀ ਹੋਇਆ ਜੀ, ਆਹ ਜਗ੍ਹਾ 'ਤੇ ਹੋਇਆ ਜੀ।
ਅੱਛਾ ਜੀ, ਇਹ ਤਾਂ ਜਦੋਂ ਅੱਜ ਇੱਥੇ ਆਉਂਦੇ ਹੋ ਤਾਂ ਫਿਰ ਉਹ ਯਾਦਾਂ ਮਨ ਦੇ ਵਿੱਚ ਜ਼ਿਹਨ 'ਚ ਰਹਿੰਦੀਆਂ ਜੀ?
ਹਾਂਜੀ। ਯਾਦ ਤਾਂ ਹਾਂਜੀ ਆਉਂਦਾ, ਹਾਂਜੀ ਉਹ ਦਿਨ ਯਾਦ ਆਉਂਦਾ ਜੀ। ਉੱਥੇ ਬਹੁਤ ਉਦੋਂ ਇਕੱਠ, ਜ਼ਿਆਦਾ ਇਕੱਠ ਸੀਗਾ ਜੀ, ਮੂਲੋਂ ਜ਼ਿਆਦਾ ਇਕੱਠ ਸੀ, ਕਿਤੇ ਖੜ੍ਹਨ ਨੂੰ ਥਾਂ ਨਹੀਂ ਸੀ ਇੱਥੇ।
ਹਾਂ, ਅੱਛਾ ਜੀ।
ਹਾਂਜੀ ਹਾਂ।
ਤੇ ਘਰ ਉਹਨਾਂ ਦਾ ਪਿੰਡ ਦੇ ਵਿੱਚ ਹੈ ਜੀ?
ਹਾਂਜੀ, ਇੱਧਰਲੇ ਪਾਸੇ ਆਹ ਸਾਈਡ ਰਹਿ ਗਿਆ ਜੀ।
ਠੀਕ ਹੈ, ਮੈਂ ਦੇਖ ਰਿਹਾ ਇੱਥੇ ਬੜੀਆਂ ਤਸਵੀਰਾਂ ਨੇ। ਆਹ ਹਰਜੀਤ ਬਾਈ ਹੁਣਾਂ ਦੇ ਮੈਨੂੰ ਲੱਗਦਾ ਵਿਆਹ ਦੀ ਤਸਵੀਰ ਹੈਗੀ ਹੈ।
ਹਾਂਜੀ, ਇਹ ਮੈਰਿਜ ਦੀ ਹੈ ਜੀ। ਹਾਂਜੀ ਹਾਂਜੀ, ਮੈਰਿਜ।
ਇਹ ਵੀ ਕਾਫੀ ਪੁਰਾਣੀ ਹੈ ਜੀ। ਕਦੋਂ ਇਹਨਾਂ ਦਾ ਵਿਆਹ ਹੋਇਆ ਸੀਗਾ ਜੀ?
ਹਾਂਜੀ ਹਾਂਜੀ। ਉਦੋਂ ਤਾਂ ਉਹਦਾ ਵਿਆਹ ਹੋਇਆ ਸੀਗਾ 96 'ਚ।
1996 ਦੇ ਵਿੱਚ ਵਿਆਹ ਹੋਇਆ।
ਹਾਂਜੀ
ਤਾਂ ਇਹ ਤਸਵੀਰ ਵੀ ਦਿਖਾਇਓ, ਇਹ ਵਿਆਹ ਵਾਲੇ ਦਿਨ ਦੀ ਤਸਵੀਰ ਹੈਗੀ। ਹਰਜੀਤ ਬਾਈ ਬਹੁਤ ਵੱਡਾ ਨਾਂ ਸੀਗਾ ਜੀ Kabaddi ਦਾ।
ਹਾਂਜੀ ਹਾਂਜੀ, ਬਹੁਤ ਵੱਡਾ ਜੀ।
ਤਾਂ ਪਿੰਡ ਵਾਲਿਆਂ ਨੂੰ ਉਦੋਂ ਤਾਂ ਬਹੁਤ ਮੈਨੂੰ ਲੱਗਦਾ ਚੜ੍ਹਾਈ ਹੁੰਦੀ ਹੋਊਗੀ ਪਿੰਡ ਦੀ ਵੀ ਉਹਨਾਂ ਦੇ ਨਾਲ ਨਾਲ।
ਉਹ ਜਦੋਂ ਸਾਡੇ ਪਿੰਡ ਦਾ ਨਾਂ ਹੀ ਉਹਨਾਂ ਕਰਕੇ ਬਣਿਆ ਜੀ।
ਹਾਂ
ਹਾਂਜੀ ਹਾਂਜੀ। ਬਾਜੇਖਾਨੇ ਨੂੰ ਕੌਣ ਜਾਣਦਾ ਸੀਗਾ ਪਹਿਲਾਂ, ਉਹਦਾ ਹਰਜੀਤ ਦਾ ਕਰਕੇ ਨਾਂ ਬਣਿਆ ਬਾਜੇਖਾਨਾ ਜੀ।
ਹਾਂ ਹਾਂ, ਆਹ ਤਸਵੀਰਾਂ ਹੋਰ ਹੈਗੀਆਂ ਨੇ ਜੀ, ਕੌਣ?
ਹਾਂ ਹਾਂਜੀ, ਆ ਉਹਨਾਂ ਦੀ ਉਹ ਬੇਟੀ ਦੀ ਜੀ, ਉਹਨਾਂ ਦੀ ਮਦਰ ਦੀ ਤਸਵੀਰ ਆ ਤਾਂ ਜੀ।
ਠੀਕ ਹੈ ਜੀ, ਉਹ ਹਰਜੀਤ ਬਾਈ ਹੋਰਾਂ ਦੇ ਮਦਰ ਨੇ। ਤਾਂ ਇਹ ਮੈਂ ਚਾਹੂੰਗਾ ਤਸਵੀਰਾਂ ਜ਼ਰੂਰ ਲਾਗੇ ਦਿਖਾਇਓ।
ਹਾਂਜੀ ਉਹ ਹਾਂ ਹਾਂਜੀ,
ਇਹ ਹਰਜੀਤ ਬਰਾੜ ਬਾਈ ਜਿਹੜੇ Kabaddi ਦੇ ਸੁਪਰਸਟਾਰ ਸੀਗੇ, ਉਹਨਾਂ ਦੇ ਮਦਰ ਦੀ ਤਸਵੀਰ ਹੈਗੀ ਹੈ, ਮਾਤਾ ਜੀ ਦੀ ਤਸਵੀਰ ਹੈ, ਨਾਲ ਹਰਜੀਤ ਬਰਾੜ ਹੋਰਾਂ ਦੀ ਤਸਵੀਰ ਹੈ, ਉੱਪਰ ਇੱਕ ਹੋਰ ਪਰਿਵਾਰਕ ਫੋਟੋ ਹਰਜੀਤ ਬਰਾੜ ਬਾਈ ਦੀ ਹੈ, ਔਰ ਉਹ ਉੱਪਰ ਦਸਤਾਰ ਜਿਹੜੀ ਸਜਾਈ ਮੈਨੂੰ ਲੱਗਦਾ ਉਹ ਵਿਆਹ ਵੇਲੇ ਦੀ ਫੋਟੋ ਹੋਊਗੀ।
ਉਹਨਾਂ ਦੀ ਮਦਰ ਆ। ਹਾਂਜੀ ਹਾਂਜੀ। ਹਾਂ, ਇੱਕ ਉਹਨਾਂ ਦੀ ਬੇਟੀ ਦੀ ਹੈ।
ਪਰਿਵਾਰ ਦੇ ਵਿੱਚੋਂ ਹੈ ਜੀ ਇੱਥੇ ਹੁਣ ਕੌਣ ਕੌਣ ਸੀਗਾ ਪਰਿਵਾਰ ਦੇ ਵਿੱਚੋਂ?
ਇੱਥੇ ਪਰਿਵਾਰ ਦੇ ਵਿੱਚੋਂ ਜੀ ਉਹਦਾ ਬ੍ਰਦਰ ਆ ਜੀ ਵੱਡਾ।
ਅੱਛਾ ਜੀ।
ਹਾਂਜੀ, ਉਹਦਾ ਬ੍ਰਦਰ ਆ ਵੱਡਾ ਅਤੇ ਉਹਦੀ ਵਾਈਫ ਆ, ਇੱਥੇ ਰਹਿੰਦੇ ਜੀ।
ਅੱਛਾ ਜੀ।
ਹਾਂਜੀ, ਬੱਚੇ ਉਹਨਾਂ ਦੇ ਜਿਹੜੇ ਭਤੀਜੇ ਆ ਉਹ ਬਾਹਰ ਸੈਟਲ ਆ, ਉਹਦੀ ਗੁੜੀਆ ਵੀ ਸੈਟਲ ਬਾਹਰ ਹੀ ਉੱਥੇ ਹੈਗੀ ਸਿਟੀਜ਼ਨ ਉੱਥੋਂ ਦੀ।
ਅੱਛਾ ਜੀ।
ਹਾਂਜੀ, ਉਹ ਉੱਥੇ ਕੈਨੇਡਾ ਪੁਲਿਸ ਦੇ ਵਿੱਚ ਨੌਕਰੀ ਕਰਦੀ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਇਹ ਕਦੋਂ ਜਦੋਂ ਹਾਦਸਾ ਹੋਇਆ ਉਸ ਦਿਨ ਯਾਦ ਹੈ ਸੀਨ, ਕਿੱਦਾਂ ਪਿੰਡ ਖਬਰ ਪਹੁੰਚਦੀ ਹੈ, ਕਿੱਥੇ ਸੀਗੇ ਹਰਜੀਤ ਬਰਾੜ ਹੋਰੀ?
ਉੱਥੇ ਇਹ ਰਾਤ ਨੂੰ ਜੀ ਰੋਮੀ ਗਿੱਲ, ਰੋਮੀ ਧਾਲੀਵਾਲ ਇੱਥੋਂ ਦਾ ਆਪਣਾ ਨਿਹਾਲ ਸਿੰਘ ਵਾਲੇ ਦਾ ਜੀ, Kabaddi ਪਲੇਅਰ ਸੀਗਾ, ਜਿਹੜਾ ਭਾਨਾ ਭਗੌੜਾ ਉਹਦਾ ਭਰਾ ਜੀ, ਅਤੇ ਉਹਦੇ ਕੋਲ ਸੀਗੇ ਜੀ ਇਹ ਰਾਤ ਨੂੰ।
ਹੂੰ। ਅੱਛਾ ਜੀ। ਅੱਛਾ ਜੀ।
ਅਤੇ ਉਹ ਉੱਥੋਂ ਜੈਸੇ ਇਹਦਾ ਦੋਸਤ ਨਾਲ ਕੋਈ ਜੈਪਸੀ ਲਿਆਇਆ ਸੀਗਾ ਨਵੀਂ, ਅਤੇ ਉਹ ਜੈਪਸੀ ਕੋਈ ਹੋਰ ਮੁੰਡਾ ਮੰਗ ਕੇ ਲੈ ਗਿਆ।
ਅੱਛਾ ਜੀ।
ਇਹ ਕਹਿੰਦੇ ਯਾਰ ਆਪਾਂ ਚੰਡੀਗੜ੍ਹ ਜਾਣਾ ਸੀ ਅਤੇ ਜੈਪਸੀ ਮਤਲਬ ਵੀ ਕੋਈ ਲੈ ਕੇ ਗਿਆ ਵਾ।
ਹੂੰ।
ਕਹਿੰਦਾ ਚੱਲ ਯਾਰ ਪਏ ਤੜਕੇ ਚੱਲਾਂਗੇ। ਉਹਨਾਂ ਦਾ ਚਵਾਰਾ ਜੀ ਉਸ ਰੋਡ ਦੇ ਉੱਤੇ ਹੈ ਜਮਾਂ ਘਰ ਉਹਨਾਂ ਦਾ, ਅਤੇ ਪੁਰਾਣੇ ਉਵੇਂ ਚਵਾਰਾ ਉਵੇਂ ਖੜ੍ਹਾ ਜੀ ਉਹ ਪੁਰਾਣਾ, ਉਹ 'ਚ ਪਏ ਸੀਗੇ ਸਾਰੇ ਜੀ ਇਹ।
ਠੀਕ ਹੈ। ਅੱਛਾ ਜੀ। ਹੂੰ।
ਅਤੇ ਉਹ ਕੁਦਰਤੀ ਜਿਹੜਾ ਮੁੰਡਾ ਜੈਪਸੀ ਮੰਗ ਕੇ ਲੱਗਿਆ ਸੀ ਅਤੇ ਉਹ ਜੈਪਸੀ ਛੱਡਣ ਆ ਗਿਆ ਘਰੇ ਸ਼ਾਮ ਨੂੰ 7:30 8 ਵਜੇ।
ਅੱਛਾ ਜੀ। ਜੀ।
ਅਤੇ ਉੱਥੋਂ ਇਹ ਕਹਿੰਦੇ ਥੂਣੀ ਚੱਲਦੇ ਹਾਂ, ਜਿਹੜਾ ਕੋਈ ਭਾਣਾ ਵਰਤਣਾ ਹੋਵੇ ਜੀ।
ਜੀ।
ਉੱਥੇ ਇਹਨਾਂ ਨੇ ਬਹਾ ਕੇ ਜੈਪਸੀ ਜੀ ਗਾਂਹ ਚ ਉਹਨੂੰ ਲੈ ਲਿਆ ਆਪਣੇ ਨਾਲ ਚੈਨੇ ਨੂੰ ਜੀ, ਇੱਥੋਂ ਸਾਰੇ ਇਕੱਠੇ ਹੋ ਕੇ ਚੱਲ ਪਏ ਜੀ।
ਹੂੰ। ਹੂੰ।
ਅਤੇ ਰਾਤ ਨੂੰ ਮਤਲਬ ਕਿ ਮੇਰਾ ਖਿਆਲ 10 11 11 ਦੇ ਕਰੀਬ ਸੀਗਾ, 11 12 ਦੇ ਕਰੀਬ, ਜਦੋਂ ਇਹ ਤੂੜੀ ਵਾਲੀ ਟਰਾਲੀ ਨੂੰ ਕ੍ਰਾਸ ਕਰਨ ਲੱਗ ਗਏ, ਮੂਹਰੇ ਟਰੱਕ ਆ ਗਿਆ, ਉਹਦੇ ਨਾਲ ਐਕਸੀਡੈਂਟ ਹੋ ਗਿਆ।
ਹੂੰ। ਅੱਛਾ ਜੀ। ਇਹ ਪਿੰਡ ਖਬਰ ਪਹੁੰਚੀ ਫਿਰ ਰਾਤ ਨੂੰ?
ਪਿੰਡ ਰਾਤ ਨੂੰ ਤਾਂ ਜੀ ਜਾ ਵੜੇ ਸੀਗੇ, ਊਂ ਤਾਂ ਸਾਰੇ ਬੰਦੇ ਸਰਪੰਚ ਆ ਕੇ ਸਾਰੇ ਸਾਰੇ ਜਿਹੜੇ ਮੋਹਤਬਰ ਬੰਦੇ ਸੀਗੇ ਸਾਰੇ ਜਾ ਵੜੇ ਸੀਗੇ ਜੀ।
ਹੂੰ।
ਅਤੇ ਮਤਲਬ ਪਿੰਡ ਨੂੰ ਤਾਂ ਸੁਬਾਹ ਪਤਾ ਲੱਗਿਆ।
ਅੱਛਾ, ਉਸ ਤੋਂ ਬਾਅਦ ਤਾਂ ਫਿਰ ਮਾਹੌਲ ਬਿਲਕੁਲ ਇੱਥੇ।
ਹਾਂਜੀ ਹਾਂਜੀ। ਇੱਥੇ ਇਹਨਾਂ ਨੇ ਮੇਰਾ ਜਿਹੜੇ ਸੀਗੀ ਉੱਥੋਂ ਪੁਲਿਸ ਖਰੜ ਦੀ, ਉਹਨਾਂ ਨੇ ਸਾਡੇ ਥਾਣੇ 'ਚ ਫੋਨ ਕੀਤਾ ਇੱਥੇ ਬਾਜੇਖਾਨੇ।
ਹੂੰ। ਅੱਛਾ ਜੀ।
ਉਹਨਾਂ ਨੇ ਥਾਣੇ ਵਾਲਿਆਂ ਨੇ ਫਿਰ ਇਹਨਾਂ ਦੇ ਘਰੇ ਦੱਸਿਆ ਜੀ।
ਅੱਛਾ।
ਉਦੋਂ ਟੈਲੀਫੋਨ ਇੰਨੀ ਸੁਵਿਧਾ ਹੁੰਦੀ ਨਹੀਂ ਸੀਗੀ ਉਦੋਂ।
ਅੱਛਾ ਜੀ।
ਹਾਂਜੀ ਹਾਂਜੀ।
ਹੂੰ ਹੂੰ
ਤੇ ਉਹ ਫਿਰ ਐਂ ਥਾਣੇ 'ਚੋਂ ਫਿਰ ਪਿੰਡ ਸਾਰੇ 'ਚ ਫੈਲ ਗਈ ਤੜਕੇ।
ਅੱਛਾ।
ਉਦੋਂ ਹਾੜੀਆਂ ਦੀ ਰੁੱਤ ਸੀਗੀ, ਮਤਲਬ 2-3 ਦਿਨ ਸਾਡੇ ਕੋਈ ਖੇਤ ਨਹੀਂ ਗਿਆ ਜੀ।
ਅੱਛਾ।
ਹਾਂਜੀ, ਜਾਣੀ ਇੰਨਾ ਅਫਸੋਸ ਮਨਾਇਆ ਪਿੰਡ।
ਬਹੁਤ ਬੜਾ ਬੜਾ ਦੁੱਖ ਵਾਲੀ ਸੀ। ਇਸੇ ਜਗ੍ਹਾ ਦੇ ਉੱਤੇ ਉਹਨਾਂ ਦਾ ਸੰਸਕਾਰ ਹੁੰਦਾ।
ਹਾਂਜੀ ਹਾਂਜੀ।
ਇੱਕ ਬਾਈ ਜੀ ਕੁਲਵੰਤ ਸਿੰਘ Kabaddi ਕੋਚ ਨੇ ਔਰ ਸਾਥੀ ਰਹੇ ਨੇ ਇਹਨਾਂ ਦੇ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਹਰਜੀਤ ਬਾਈ ਦੀਆਂ ਯਾਦਾਂ ਜ਼ਿਹਨ ਦੇ ਵਿੱਚ ਆਉਂਦੀਆਂ?
ਹਾਂਜੀ ਬਾਈ, ਬਹੁਤ ਯਾਦ ਆਉਂਦੀ।
ਕਿਵੇਂ ਦਾ ਸਮਾਂ ਸੀਗਾ ਜੀ ਉਦੋਂ?
ਬਾਕੀ ਹੁਣ ਆਪਾਂ ਕਿਸੇ ਨੂੰ ਦੱਸ ਥੋੜ੍ਹਾ ਸਕਦੇ ਵੀ ਯਾਦ ਹੋਈ, ਹੁਣ ਤੁਹਾਨੂੰ ਤੁਸੀਂ ਪੁੱਛਦੇ ਦੱਸ ਰਿਹਾ ਮੈਂ।
ਹਾਂ।
ਹਮੇਸ਼ਾ ਬੰਦਾ ਭੁੱਲਣ ਵਾਲੀ ਚੀਜ਼ ਨਹੀਂ, ਨਾ ਭੁੱਲਣ ਵਾਲੀ ਚੀਜ਼ ਹੈ ਹਰਜੀਤ।
ਹਾਂ। ਨਾਲ ਤੁਸੀਂ ਆਪ ਜਦੋਂ ਮਿਲਦੇ ਹੁੰਦੇ ਸੀਗੇ ਜਾਂ ਪ੍ਰੈਕਟਿਸ ਕਰਦੇ ਸੀ, ਉਹ ਗੱਲਾਂ ਜ਼ਰੂਰ ਮੈਂ ਚਾਹੂੰਗਾ ਸੁਣਾਇਓ ਜੀ।
ਉਹ ਇੱਥੇ ਬਾਈ ਪ੍ਰੈਕਟਿਸ ਕਰਦੇ ਸੀ, ਪਹਿਲਾਂ ਸਕੂਲ 'ਚ ਖੇਡਦੇ ਰਹੇ ਅਸੀਂ।
ਹੂੰ।
ਮੈਂ ਖੇਡਦਾ 27 ਕਿੱਲੋ 35 ਕਿੱਲੋ ਖੇਡਦਾ ਹੁੰਦਾ ਸੀ ਉਦੋਂ। ਅਤੇ ਗੱਲਾਂ ਵੈਸੇ ਹਰਜੀਤ ਤੋਂ ਬੈਠਾ ਹੁੰਦੇ ਕਈ ਵਾਰੀ ਲੀੜੇ ਲਾਏ ਹੁੰਦੇ ਸੀ, ਅਸੀਂ ਡੌਲੇ ਵੇਖੀ ਜਾਂਦੇ ਜਾਂ ਉਹਦੇ ਪੱਟ ਵੇਖੀ ਜਾਣੇ ਵੀ ਐਡੇ ਐਡੇ ਪੱਟ ਆ ਵੀ ਤੇਰੇ ਲੱਕ ਵਰਗੇ ਪੱਟ ਆ, ਮੁੰਡਿਆਂ ਨੂੰ ਦੂਜਿਆਂ ਨੂੰ ਕਹੀ ਜਾਣਾ ਆਪਦੇ ਨਾਲ ਦਿਆਂ ਨੂੰ ਵੀ ਐਡੇ ਐਡੇ ਡੌਲੇ ਬੰਦੇ ਦੇ ਹੈ ਨਾ, ਕਿੱਡਾ ਕਿੱਡਾ ਤਕੜਾ ਤਕੜਾ ਸਰੀਰ ਆ ਨਾ।
ਹੂੰ। ਹੂੰ।
ਤੋ ਹੱਸੀ ਜਾਣਾ, ਗੱਲਾਂ ਬਾਤਾਂ ਕਰੀ ਜਾਣਾ। ਜਾਂ ਕਈ ਵਾਰੀ ਇਹਦੇ ਨਾਲ ਸੇਖੇ ਵਾਲਾ ਕੇਵਲ ਇਹ ਮੁੰਡਾ Kabaddi ਖੇਡਦਾ ਹੁੰਦਾ ਸੀ ਅਤੇ ਇਹ ਇੱਥੇ ਆ ਜਾਂਦਾ ਹੁੰਦਾ ਸੀ, ਕਾਲੇ ਵਰਗੇ ਗਾਜੀ ਵਾਲੇ ਵਰਗੇ ਆ ਜਾਂਦੇ ਸੀ, ਹੋਰ ਆ ਜਾਂਦੇ ਪਲੇਅਰ ਇਹਦੇ ਨਾਲ। ਬਾਹਰਲੇ ਪਲੇਅਰ ਨੂੰ ਵੇਖ ਕੇ ਵੀ ਸਾਨੂੰ ਐਂ ਹੁੰਦਾ ਵੀ ਇਹ ਤਗੜੇ ਤਗੜੇ ਪਲੇਅਰ ਇਹਦੇ ਕੋਲ ਆਉਂਦੇ ਸੀ ਬਾਈ ਕੋਲ, ਅਤੇ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਉਦੋਂ ਵੀ ਚੱਲ ਹਰਜੀਤ ਸਾਡੇ ਪਿੰਡ ਦਾ ਐਡਾ ਤਗੜਾ ਪਲੇਅਰ।
ਹੂੰ। ਹਾਂ।
ਬੜਾ ਮਾਣ ਮਹਿਸੂਸ ਹੁੰਦਾ ਸੀ ਸਾਨੂੰ ਇਹ ਚੀਜ਼ 'ਤੇ।
ਫਿਰ ਤੁਹਾਨੂੰ ਵੀ ਟ੍ਰੇਨਿੰਗ, ਅਗਲੀ ਪੀੜ੍ਹੀ ਨੂੰ ਟ੍ਰੇਨਿੰਗ ਦਿੰਦੇ ਸੀ ਉਹ?
ਹਾਂ, ਉਹ ਟ੍ਰੇਨਿੰਗ ਦਿੰਦੇ ਸੀ, ਦੱਸਦੇ ਸੀ ਐਂ ਕਰਕੇ ਵੀ ਐਂ ਖੇਡੋ, ਐਂ ਕਰੋ। ਵੈਸੇ ਮੇਰੇ ਨਾਲ ਦੇ ਨਾ ਉਦੋਂ ਮੈਂ ਖੇਡਣੋਂ ਹਟ ਗਏ ਸੀ, ਮੇਰੇ ਨਾਲ ਦਾ ਸੈੱਟ ਜਿਹੜੇ ਮੇਰੇ ਬੋਲ ਖੇਡਣੋਂ ਹਟ ਗਏ ਸੀ।
ਹਾਂ।
ਅਤੇ ਮੈਨੂੰ ਉੱਥੇ ਬਿਜਲੀ ਘਰ ਕੋਲ ਕਹਿੰਦਾ ਤੂੰ ਕਾਹਤੋਂ ਨਹੀਂ ਖੇਡਦਾ ਓਏ?
ਹਾਂ। ਹੂੰ।
ਅਤੇ ਮੈਂ ਕਿਹਾ ਬਾਈ ਮੇਰੇ ਨਾਲ ਦੇ, ਕਹਿੰਦਾ ਵੱਡਿਆਂ ਨਾਲ ਖੇਡ ਲਿਆ ਕਰ।
ਹੂੰ।
ਫਿਰ ਮੈਨੂੰ ਉਹਦਾ ਭੁੱਸ ਪਿਆ, ਮੇਰੀ ਜਾਗ ਖੁੱਲ੍ਹ ਗਈ ਵੱਡਿਆਂ ਨਾਲ। ਮੈਂ ਇੱਦੂ ਵੱਡਾ ਮੈਂ ਪੰਜ ਸੈੱਟਾਂ ਨਾਲ ਖੇਡਦਾ ਰਿਹਾ ਵੇਖ ਲਾ ਸਾਡੇ ਪਿੰਡ 'ਚੋਂ।
ਅੱਛਾ।
ਜਿਹੜੇ ਹਰਜੀਤ ਨਾਲ Kabaddi ਖੇਡਦੇ ਹੁੰਦੇ ਸੀ, ਮੈਂ ਉਹਨਾਂ ਨਾਲ ਵੀ ਮੈਚ ਲਾਏ ਆ।
ਹੂੰ।
ਜਿਹੜੇ ਮੇਰੇ ਨਾਲ ਸੀਨੀਅਰ ਸੀ, ਮੈਂ ਉਹਨਾਂ ਨਾਲ ਹੀ ਮੈਚ ਲਾਏ ਆ। ਜਿਹੜੇ ਮੇਰੇ ਇੱਕ ਦੋ ਸੀਨੀਅਰ ਹੋਰ ਸੀਗੇ ਮੇਰੇ ਨਾਲ, ਉਹਨਾਂ ਨਾਲ ਮੈਚ ਲਾਏ। ਜਿਹੜੇ ਮੇਰੇ ਬਰੋਬਰ ਦੇ, ਉਹਨਾਂ ਨਾਲ ਮੈਂ ਖੇਡਿਆ ਹੀ ਖੇਡਿਆ।
ਹੂੰ।
ਜਿਹੜੇ ਮੈਨੂੰ ਮੈਂ ਖਿਡਾਉਂਦਾ ਜਿਹਨਾਂ ਨੂੰ, ਉਹਨਾਂ ਨਾਲ ਵੀ ਮੈਂ ਖੇਡਦਾ ਰਿਹਾ।
ਅੱਛਾ।
ਹੁਣ ਇਹ ਨਹੀਂ ਪਤਾ ਜਿਹੜੇ ਮੈਨੂੰ ਹੁਣ ਖਿਡਾਉਂਦਾ, ਇਹ ਨਹੀਂ ਪਤਾ ਮੈਂ ਉਹਨਾਂ ਨਾਲ ਵੀ ਖੇਡਾਂ।
ਹੂੰ। ਅੱਛਾ, ਜਦੋਂ ਤੁਸੀਂ ਦੱਸਦੇ ਸੀ ਕਿ ਵੀ ਹਰਜੀਤ ਬਾਈ ਉਹਨਾਂ ਨੇ ਪ੍ਰੈਕਟਿਸ ਕਰਨੀ ਤਾਂ ਆਪਾਂ ਨਵਾਉਣਾ ਉਹਨਾਂ ਨੂੰ, ਨਲਕਾ ਗੇੜ ਕੇ ਸਾਬਣ ਮਲਣਾ ਬਾਹਰ ਵਾਲਾ।
ਹਾਂ, ਇੱਧਰ ਦੀ ਅਸੀਂ ਇਹ ਜਦੋਂ ਇੱਥੇ ਛੱਪੜ ਹੁੰਦਾ ਸੀ ਬਾਈ, ਛੱਪੜ ਦਾ ਪਾਣੀ ਸਾਫ਼ ਹੁੰਦਾ ਸੀ ਉਦੋਂ।
ਹਾਂ।
ਉਦੋਂ ਇਹ ਵੱਡੇ ਬੰਦੇ ਜਿਹੜੇ ਪਲੇਅਰ ਓਪਨ ਵਾਲੇ ਹੁੰਦੇ ਸੀਗੇ, ਇਹ ਸਾਰੇ ਜਦੋਂ ਇੱਥੇ ਖੇਡਦੇ ਇਕੱਠੇ ਹੁੰਦੇ ਵੀ ਕਹਿੰਦੇ ਵੀ ਇੱਧਰ ਦੀ ਜਾ ਵੜਦੇ ਸੀ, ਸਾਨੂੰ ਲੀੜੇ ਜਾਂ ਚੱਪਲਾਂ ਫੜਾ ਆਉਂਦੇ ਆ ਉਹਦੀਆਂ, ਅਤੇ ਅਸੀਂ ਉੱਤੋਂ ਦੀ ਜਾਂਦੇ, ਸੜਕ ਉੱਤੋਂ ਦੀ ਪਈ ਪਈ ਹੁੰਦੀ ਸੀ ਉੱਤੋਂ ਦੀ, ਨਲਕੇ ਕੋਲੇ ਪਿੱਪਲ ਕੋਲੇ ਨਲਕਾ ਲੱਗਾ ਹੁੰਦਾ ਸੀ, ਅਤੇ ਇਹਨਾਂ ਨੇ ਛੱਪੜ ਦੇ ਵਿੱਚ ਦੀ ਜਾਣਾ।
ਅੱਛਾ।
ਅੱਧੀ ਮਿੱਟੀ ਤਾਂ ਇਹਨਾਂ ਨੇ ਉਹ ਤੋਂ ਵੀ ਮਿੱਟੀ ਮੁੱਟੀ ਲੈ ਜੂਗੀ ਮਾੜੀ ਮੋਟੀ, ਅਤੇ ਛੱਪੜ ਦੇ ਵਿੱਚ ਦੀ ਜਾਂਦੇ ਸੀ, ਐਂ ਉਹ ਸੂਕਾਂ ਪੱਟਦੇ ਜਾਂਦੇ ਸੀ ਇਹ ਤਾਂ ਵਿੱਚ ਦੀ।
ਹਾਂ। ਹਾਂ।
ਅਤੇ ਅਸੀਂ ਉੱਤੋਂ ਦੀ ਭੱਜ ਕੇ ਜਾਂਦੇ, ਫਿਰ ਉੱਥੇ ਪਿੱਪਲ ਥੱਲੇ ਅਸੀਂ ਨਲਕਾ ਗੇੜਨਾ ਇਹਨਾਂ ਨੂੰ ਵੀ ਨਮਾਉਣਾ, ਢੂਈ ਢਾਈ ਮਲਣੀ। ਸਾਨੂੰ ਚਾਅ ਆਉਂਦਾ ਵੀ ਢੂਈ ਮਲ ਗਈ ਹਰਜੀਤ ਦੀ, ਉਹ ਮਲੇ ਉਹ ਮਲੇ, ਇਹ ਉੱਤੇ ਡਿੱਗਦੇ ਹੁੰਦੇ ਸੀ ਉਦੋਂ, ਅਤੇ ਵੀ ਨਲਕਾ ਗੇੜੀ ਜਾਂਦੇ ਰਹਿੰਦੇ ਸੀ ਸਾਰੇ ਪਲੇਅਰਾਂ ਦੀ।
ਤੁਸੀਂ ਦੱਸਦੇ ਵੀ ਬਾਈ ਹੁਣੀ ਬਾਹਰ ਵੀ ਜਾਂਦੇ ਸੀ ਖੇਡਣ ਤੇ ਸਮਾਨ ਲਿਆਉਣਾ ਬਾਹਰੋਂ।
ਹਾਂ, ਅਤੇ ਕਈ ਵਾਰੀ ਬਾਹਰੋਂ ਸਾਬਣ ਸੁਬਣ ਲਿਆਉਂਦੇ ਸੀ ਬਾਈ, ਸਾਬਣ ਲਿਆ ਕੇ ਦਿੰਦੇ ਕੋਈ ਇੱਕ ਐਡੀ ਬੋਤਲ ਜਿਹੀ 'ਚ ਲਿਆਈ ਸਾਬਣ ਸੀਗੀ ਉਹ ਵੀ, ਅਤੇ ਬਸ ਉਹ ਘਸਾ ਘਸਾ ਹੀ ਦਿੱਤੀ ਹਮਲਾ ਸਾਰਿਆਂ ਨੇ, ਉਹ ਰਗੜਾ ਦੇਈ ਜਾਂਦੇ ਵੀ ਬਾਹਰੋਂ ਆਈ ਆ ਇਹ।
ਹਾਂ।
ਮੈਨੂੰ ਤਾਂ ਯਾਰ ਵੀ ਖਾ ਨਾ ਜਾਣ ਕਿਤੇ ਸਾਬਣ ਇਹ ਵੀ ਬਾਹਰੋਂ ਆਈ ਆ। ਸਾਨੂੰ ਤਾਂ ਉਦੋਂ ਪਤਾ ਨਹੀਂ ਚਾਅ ਹੀ ਹੁੰਦੇ ਬਾਹਰੋਂ ਚੀਜ਼ ਆਈ ਤਾਂ ਚਾਅ ਬੜਾ ਹੁੰਦਾ ਸੀ।
ਹਾਂ।
ਅਤੇ ਉਦੋਂ ਸਾਬਣ ਲਿਆ ਕੇ ਦਿੱਤੀ, ਬਸ ਉਹੀ ਘਸਾਈ ਜਾਂਦੇ ਹੁੰਦੇ ਸੀ।
ਬਾਈ ਸਾਬਣ ਹੋਰ ਲਿਆਂਦੀ ਸਾਨੂੰ, ਬਾਈ ਸਾਬਣ ਮੁੱਕ ਗਈ।
ਤੁਸੀਂ ਦੱਸਦੇ ਵੀ ਕੁੱਟਣ ਲੱਗ ਪੈਂਦੇ ਸੀ ਵੀ ਇੱਕ ਵਾਰੀ ਪ੍ਰੈਕਟਿਸ ਕੀਤੀ, ਦੂਜੀ ਵਾਰੀ ਫੇਰ ਵੀ ਦਬਕਾ ਮਾਰਦੇ ਵੀ ਪ੍ਰੈਕਟਿਸ ਕਰੋ ਆ ਕੇ।
ਨਿੱਕੀ ਪ੍ਰੈਕਟਿਸ ਇਹ ਜ਼ਰੂਰ, ਹਾਂ ਪ੍ਰੈਕਟਿਸ ਜ਼ਰੂਰ ਕਰਾਉਂਦੇ। ਪ੍ਰੈਕਟਿਸ ਵੇਲੇ ਨਾ ਤਾਂ ਹੱਸਣ ਦਿੰਦਾ ਸੀ ਕਿਸੇ ਨੂੰ ਉਹ, ਪ੍ਰੈਕਟਿਸ ਕਰਾਉਂਦੇ ਪੂਰੀ ਵਧੀਆ ਵੀ ਗੱਲ। ਉੱਥੇ ਸਾਨੂੰ ਕਰਾਉਂਦਾ ਰਿਹਾ ਬਿਜਲੀ ਘਰ ਦੇ ਪਹਿਲੇ ਪਏ ਚੌਂਕ 'ਚ ਸੁਬਾਹ ਦੀ ਪ੍ਰੈਕਟਿਸ, ਸੁਬਾਹ ਡੰਡ ਡੁੰਡ ਲਵਾਉਂਦਾ ਰਿਹਾ ਸਾਰਾ ਕੁ ਮਿਹਨਤ ਲਾਉਂਦਾ, ਸਾਰੇ ਮੁੰਡੇ ਹੁੰਦੇ ਸੀ ਉੱਥੇ ਕਈ ਵਾਰੀ, ਅਤੇ ਇਹਨਾਂ ਦੇ ਰਿਸ਼ਤੇਦਾਰ ਵੀ ਇੱਕ ਦੋ ਹੁੰਦੇ ਸੀ ਨਾਲ, ਬਾਈ ਦੇ ਨਾਲ ਹੁੰਦੇ ਸੀਗੇ।
ਅੱਛਾ।
ਅਤੇ ਕਈ ਵਾਰੀ ਅਸੀਂ ਉਹ ਇੱਕ ਦੂਜੇ ਟੱਪਣਾ ਨਾ ਐਂ ਕਰਕੇ ਹੱਥ ਲਾ ਕੇ ਉੱਤੋਂ ਟੱਪਣਾ ਏ, ਅਤੇ ਉਹ ਦੱਸਿਆ ਵੀ ਐਂ ਟੱਪਣਾ, ਅਤੇ ਹਰਜੀਤ ਨੂੰ ਤਾਂ ਅਸੀਂ ਟੱਪ ਗਏ ਸੀ ਹੱਥ ਲਾ ਕੇ ਐਂ ਜੇ ਕਰਕੇ, ਲੱਤ ਵੀ ਚੌੜਾ ਬਾਹਲਾ ਸੀ, ਅਤੇ ਉਹਨੂੰ ਟੱਪਣ ਲੱਗੇ ਅਤੇ ਉਹ ਇਹਦੇ ਨਾਲੋਂ ਕੱਦ ਬਾਈ ਦੇ ਨਾਲੋਂ ਵੱਡਾ ਸੀ ਉਹਦਾ ਥੋੜ੍ਹਾ ਜਿਹਾ, 2-3 ਇੰਚ ਹੀ ਵੱਡਾ ਹੋਊਗਾ ਮੇਰੇ ਨਾਲ, ਉਹਦਾ ਜੂੜਾ ਸੀਗਾ ਅਤੇ ਉਹ ਖੜ੍ਹਾ ਹੋ ਗਿਆ ਮੈਨੂੰ ਚੱਕ ਕੇ, ਅਤੇ ਫਿਰ ਹਰਜੀਤ ਨੇ ਉਹਦੇ ਵੀ ਛੁੰਕ ਮਾਰੀ ਸੀ ਗਿੱਟੇ 'ਤੇ, ਕਹਿੰਦਾ ਵੀ ਤੈਨੂੰ ਪਤਾ ਨਹੀਂ ਲੱਗਦਾ ਕਿਵੇਂ ਪ੍ਰੈਕਟਿਸ ਕਰਨੀ ਹੈ।
ਹੂੰ। ਹੂੰ। ਅੱਛਾ। ਹੂੰ। ਅੱਛਾ। ਹੂੰ।
ਅਤੇ ਫਿਰ ਮੁੜ ਕੇ ਅਤੇ ਫਿਰ ਉਹ ਬਾਈ ਕੱਚਾ ਹੋ ਗਿਆ। ਸਾਡੀ ਤਾਂ ਹੁਣ ਅਸੀਂ ਤਾਂ ਹੱਸਣਾ ਹੀ ਹੁੰਦਾ ਜਦੋਂ ਵੱਜਦੀ ਆ, ਸਾਡੇ ਵੱਜਦੀ ਆ, ਫਿਰ ਦੂਜੇ ਹੱਸਦੇ ਸੀ, ਵੱਜਦੀਆਂ ਸਾਰਿਆਂ ਦੀ ਸੀਗੀਆਂ, ਸਾਡੇ ਤਾਂ ਆਪ ਵੱਜਦੀਆਂ ਹੁੰਦੀਆਂ ਸੀ।
ਹੂੰ।
ਅਸੀਂ ਕਿਰਾਂ ਲੁੱਕ ਗਏ ਇੱਥੇ, ਅਸੀਂ ਕਿਹਾ ਵੀ ਚੱਲ ਬਾਈ ਆ ਉਹ ਆਉਂਦਾ, ਹਜੇ ਆਇਆ ਨਹੀਂ, ਅਸੀਂ ਉਡੀਕੀ ਗਏ ਪਹਿਲਾਂ ਤਾਂ। ਅਤੇ ਜਦੋਂ ਉਹ ਆ ਗਿਆ, ਲਾਈਟ ਦਾ ਚਾਨਣਾ ਪੈ ਗਿਆ ਬੱਸ ਦਾ ਵੀ ਉਹ ਆਉਂਦਾ, ਸਾਨੂੰ ਪਤਾ ਲੱਗ ਗਿਆ ਵੀ ਨਿਗਾਹ ਸਾਡੀ ਵੀ ਉਦੋਂ ਵੀ ਉਹਦੇ 'ਚ ਹੁੰਦੀ ਸੀ ਵੀ ਉਹ ਆ ਗਿਆ। ਤਾਂ ਅਸੀਂ ਨਾ ਇੱਥੇ ਟਾਹਲੀ ਕੋਲੇ ਉਰਾਂ 'ਤੇ ਟਾਹਲੀ ਸੀ ਅਤੇ ਮੈਂ ਅਤੇ ਇੱਕ ਮੁੰਡਾ ਹੋਰ ਮੇਰੇ ਨਾਲ ਇੱਥੇ ਹੈਗਾ ਹੀ ਹਜੇ ਉਹ, ਅਤੇ ਉਹ ਅਸੀਂ ਲੁੱਕ ਗਏ ਸੀ ਕਿ ਵੀ ਲੁੱਕ ਜਾਂਦੇ ਹਾਂ ਆਪਾਂ, ਸਕੂਲ ਵੀ ਜਾਣਾ ਅਤੇ ਆਪਾਂ ਨੂੰ ਫਿਰ ਪ੍ਰੈਕਟਿਸ ਕਰਾਊਗਾ।
ਹੂੰ।
ਅਸੀਂ ਉੱਥੇ ਲੁੱਕ ਗਏ ਟਾਹਲੀ ਕੋਲੇ ਅਤੇ ਉਹਨੂੰ ਪਤਾ ਲੱਗ ਗਿਆ, ਉਹਨੇ ਆਵਾਜ਼ ਮਾਰੀ, ਇੱਧਰ ਆ ਜਾਓ ਇੱਧਰ।
ਹੂੰ। ਹੂੰ।
ਅਸੀਂ ਫਿਰ ਵੀ ਚੁੱਪ ਕਰਕੇ ਬੈਠੇ ਰਹੇ ਵੀ ਹਜੇ ਉਹਨੂੰ ਪਤਾ ਨਹੀਂ ਵੀ ਕਿੱਥੇ ਬੈਠੇ ਆ। ਉਹ ਮੈਨੂੰ ਸਾਰਾ ਪਤਾ, ਇੱਧਰ ਆ ਜਾਓ ਤੁਸੀਂ, ਲੋਕਾਂ ਮਾਰਨ। ਫਿਰ ਅਸੀਂ ਬਾਹਰ ਆ ਗਏ, ਜਿਵੇਂ ਚੋਰ ਨਹੀਂ ਬਾਹਰ ਆਉਂਦੇ ਹੁੰਦੇ ਐਂ ਬਾਹਰ ਆ ਗਏ। ਬਾਹਰ ਆ ਕੇ ਬਾਈ ਯਾਰ ਅਸੀਂ ਸਕੂਲ ਜਾਣਾ, ਇੰਝ ਕਰ ਰਹੇ, ਇੱਧਰ ਆ ਜਾਂਦਾ। ਦੁਬਾਰੇ ਫੇਰ ਪ੍ਰੈਕਟਿਸ ਕਰਾਈ ਸਾਥ।
ਅੱਛਾ, ਮਤਲਬ ਉਹ ਅੱਗੇ ਚਾਹੁੰਦੇ ਸੀ ਵੀ ਹੋਰ ਬੰਦੇ ਤਿਆਰ ਹੋਣ ਮੇਰੇ ਨਾਲ।
ਹਾਂ ਵੀ ਹਾਂ, ਫਿਰ ਤਾਂ ਬੈਠੇ ਰਹੇ, ਫਿਰ ਗੱਲਾਂ ਥੱਲੇ ਹੱਥ ਮਾਰਨ ਲੱਗੇ, ਗੱਲਾਂ ਆਪਾਂ ਗੱਲਾਂ ਕਰਦੇ ਹਾਂ, ਗੱਲਾਂ ਕਰਦੇ ਹਾਂ, ਆਪਾਂ ਗੱਲਾਂ ਕਰੀ ਗਏ ਮਾਰੀ ਗਏ। ਮੈਂ ਕਿਹਾ ਬਾਈ ਅਸੀਂ ਸਕੂਲ ਜਾਣਾ, ਤੂੰ ਤਾਂ ਮੈਂ ਕਿਹਾ ਜਾਣਾ, ਸਾਡੇ ਕੁੱਟ ਸਕੂਲ 'ਚੋਂ ਹੀ ਪੈ ਜਾਣੀ ਹੈ।
ਹੂੰ।
ਫਿਰ ਉਹ ਮਸਾਂ ਭੇਜਦਾ ਸੀ, ਯਾਨੀ ਕਿ ਗੱਲਾਂ ਦਾ ਵੀ ਬਹੁਤ ਸ਼ੌਕੀਨ ਸੀ ਵੀ ਜਾਣੀ ਹੱਸਮੁੱਖ ਬੰਦਾ ਸੀ, ਵੀ ਕਹਿ ਦਈਏ ਸਾਨੂੰ। ਮੁੜ ਕੇ ਫਿਰ ਅਸੀਂ ਉੱਥੋਂ ਆ ਜਾਂਦੇ ਸਕੂਲੋਂ ਪ੍ਰੈਕਟਿਸ ਕਰ।
ਮੈਂ ਦੇਖ ਰਿਹਾ ਇੱਥੇ ਭਾਜੀ ਕਾਫੀ ਜਿੱਦਾਂ ਪੁਰਾਣੀਆਂ ਸ਼ੀਲਡਾਂ ਪਈਆਂ ਨੇ, ਇਹ ਉਹਨਾਂ ਦੀਆਂ ਹੀ ਜਿੱਤੀਆਂ ਹੋਈਆਂ। ਜਿੱਦਾਂ ਆਹ ਥੱਲੇ ਦੇਖੋ ਇੱਕ ਤਸਵੀਰ ਹੈ, ਕਿੰਨੀ ਪੁਰਾਣੀ ਇਹ ਤਸਵੀਰ ਦੇਖਣ ਤੋਂ ਤੁਹਾਨੂੰ ਅੰਦਾਜ਼ਾ ਲੱਗ ਰਿਹਾ ਹੋਵੇਗਾ। ਉਹ ਕਿਸੇ ਵਿਦੇਸ਼ੀ ਦੇਖੋ ਟੂਰਨਾਮੈਂਟ ਦਾ ਹੈਗਾ, $11,000 ਦਾ ਇਨਾਮ ਸੀਗਾ, ਸੈਕਿੰਡ ਪ੍ਰਾਈਜ਼ $8,000।
ਹਾਂ, ਬਾਕੀ ਡੈਸਟ ਹੀ ਹੈ USA ਦਾ। ਹਾਂ,
ਮਤਲਬ ਇਹ ਉਹਨਾਂ ਸਮਿਆਂ ਦੇ ਵਿੱਚ ਵੀ ਜਿਹੜੇ ਪਹਿਲੇ ਖਿਡਾਰੀ ਸੀਗੇ ਜਿਹੜੇ ਬਾਹਰ ਅਮਰੀਕਾ, ਕੈਨੇਡਾ ਜਾਂਦੇ ਸੀ।
3500-3500 ਡਾਲਰ ਦੀ ਰੇਟ ਇੱਥੇ ਲੱਗਦੀ ਰਹੀ ਆ ਉਹ ਟਾਈਮ 'ਤੇ, ਲੱਖ ਲੱਖ ਰੁਪਏ ਰੇਟ ਹਰਜੀਤ ਦੀ ਹੁੰਦੀ ਸੀ।
ਹੂੰ।
ਬਾਕੀ ਜੱਫੇ ਹਰ ਇੱਕ ਨੂੰ ਲੱਗ ਜਾਂਦੇ ਆ, ਪਰ ਇਹਦੇ ਵਰਗੀ ਖੇਡ ਹੈ ਨਹੀਂ ਕਿਸੇ ਦੀ। ਜੱਫੇ ਤਾਂ ਹਰ ਇੱਕ ਨੂੰ ਲੱਗ ਜਾਂਦੇ, ਇਹ ਨਹੀਂ ਗੱਲਾਂ ਦੇ ਜੱਫਾ ਨਹੀਂ ਲੱਗਦਾ ਸੀ ਹਰਜੀਤ ਨੂੰ, ਜੱਫਾ ਲੱਗ ਵੀ ਜਾਂਦਾ ਸੀ, ਪਰ ਇਹਦੇ ਵਰਗੀ ਖੇਡ ਹੈ ਨਹੀਂ ਕਿਸੇ ਦੀ। ਨਾ ਖੇਡ ਉਵੇਂ ਕਿਸੇ ਨੇ ਕੌਡੀ ਪਾਉਣੀ ਆ ਅਤੇ ਨਾ ਉਵੇਂ ਹੱਸ ਕੇ ਕਿਸੇ ਨੇ ਮੁੜਨਾ, ਉਹ ਇਕੱਲਾ ਹਰਜੀਤ ਹੀ ਮੁੜਦਾ ਸੀ।
ਤਾਂ ਜਿਸ ਦਿਨ ਫਿਰ ਖਬਰ ਆਈ, ਉਹ ਦਿਨ ਆਇਆ ਜਿਸ ਦਿਨ ਉਹਨਾਂ ਦੀ ਡੈਥ ਦੀ ਖਬਰ ਆਉਂਦੀ ਹੈ, ਕੀ ਮਾਹੌਲ ਸੀਗਾ ਉਸ ਦਿਨ, ਕਿਵੇਂ ਉਸ ਖਬਰ ਨੂੰ ਝੱਲਿਆ?
ਉਹ ਤਾਂ ਬਾਈ ਜਿਵੇਂ ਅੱਖਾਂ ਮੂਹਰੇ ਹਨੇਰਾ ਹੀ ਆ ਗਿਆ ਸਾਰਿਆਂ ਦੇ, ਵੀ ਜਦ ਪਤਾ ਲੱਗਾ ਵੀ ਹਰਜੀਤ ਆਹ ਗੱਲ ਕਿਵੇਂ ਹੋ ਗਈ ਆ, ਕਿਵੇਂ ਕਹਾਣੀ ਵਾਪਰ ਗਈ ਆ। ਉਹ ਇੰਦਰਜੀਤ ਫੁੱਲਾਂ ਵਾਲੀ ਸੀਗਾ ਬਾਈ ਜਿਹਦੇ ਕੋਲੇ ਗਏ ਸੀ, ਇੰਦਰਜੀਤ ਫੁੱਲਾਂ ਵਾਲੀ ਕੋਲੇ ਇੱਥੇ ਉਹ ਇਹਦੇ ਕੋਲ ਕਾਰ ਸੀ ਨਿੱਕੀ। ਇੰਦਰਜੀਤ ਬਾਈ ਇਹਨਾਂ ਨਾਲ Kabaddi ਖੇਡਦਾ ਹੁੰਦਾ ਸੀ, ਉਹਦੀ ਲੱਤ ਟੁੱਟੀ ਵੀ ਸੀ, ਉਹਨੂੰ ਪਲਾਸਟਰ ਹੋਇਆ ਸੀ ਲੱਤ 'ਤੇ ਉਹਦੀ ਉਸ ਟਾਈਮ 'ਤੇ।
ਤੇ ਉਹ ਕਹਿੰਦਾ ਵੀ ਨਾਲ ਉੱਥੇ ਗੱਲਾਂ ਕਰੀ ਗਏ, ਨਾਲੇ ਕਹਿੰਦਾ ਸਾਡੇ ਉੱਤੇ ਲੈ ਗਏ ਤੇ ਕਹਿੰਦਾ ਵੀ ਮੇਰੀ ਲੱਤ 'ਤੇ ਵੀ ਕਹਿੰਦਾ ਕੁਛ ਲਿਖ ਕੇ ਗਿਆ ਉਹ ਬਾਈ, ਕਹਿੰਦਾ ਉਹਦੀ ਇੰਟਰਵਿਊ ਵੀ ਉਹਦੀ ਵੀ ਆਈ ਆ ਬਾਈ ਦੀ।
ਅੱਛਾ।
ਉਹਦੀ ਲੱਤ 'ਤੇ ਨਾ ਪਲਾਸਟਰ 'ਤੇ ਕੁਛ ਲਿਖ ਕੇ ਗਏ ਸੀ ਇਹ।
ਅੱਛਾ।
ਹਾਂ, ਤੇ ਉੱਥੋਂ ਉਹਦੀ ਜੇਸੀ ਲੈ ਗਏ ਸੀ।
ਅੱਛਾ।
ਇੰਦਰਜੀਤ ਫੁੱਲਾਂ ਵਾਲੇ ਦੀ ਕਾਲੀ ਜੇਸੀ।
ਹੂੰ।
ਜਦੋਂ ਐਕਸੀਡੈਂਟ ਉੱਥੇ ਹੋਇਆ, ਉਹ ਥਾਂ ਨਾ ਪਾਟੀ, ਸੜਕ ਪਾਟੀ ਪਈ ਆ, ਉਹ ਮੈਂ ਵੇਖੀ, ਅੱਖੀਂ ਵੇਖੀ ਆ।
ਅੱਛਾ ਜੀ।
ਉਹ ਸੜਕ ਇੱਕ ਪਾਸੋਂ ਐਂ ਪੜ ਕੇ ਦੂਜੇ ਪਾਸੇ ਵੀ ਜੇਸੀ ਐਂ ਗਈ ਆ। ਉਹ ਖਰੜ ਥਾਣੇ 'ਚ ਖੜ੍ਹੀ ਜੇਸੀ, ਕਾਲੀ ਜੇਸੀ ਸੀ, ਵਿੱਚ ਕੈਸਟ ਲੱਗੀ ਲਵ ਹੀਰੇ ਦੀ।
ਅੱਛਾ। ਅੱਛਾ।
ਹਾਂ, ਉਹ ਗਾਣੇ ਸੁਣਦਾ ਸੀ ਬੜਾ, ਕਿਦਾਂ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਵੇ।
ਹਾਂ।
ਇੱਕ ਇੱਕ ਇਹ ਹਰਜੀਤ ਦੇ ਲਵ ਹੀਰੇ ਦੇ ਬਣੇ ਗਾਣੇ ਸੁਣਦੇ ਸੀ ਇਹ ਸਾਰੇ ਹੀ ਇਹ।
ਅੱਛਾ।
ਹਾਂ, ਲਵ ਹੀਰੇ ਇਹਨਾਂ ਦਾ ਫੇਵਰੇਟ ਸੀ ਉਸ ਟਾਈਮ 'ਤੇ।
ਕਿਆ ਬਾਤ।
ਹਾਂ, ਤੇ ਹਰਜੀਤ ਦੇ ਮੈਂ ਨਾ ਵਿਆਹ 'ਤੇ ਵੀ ਲਵ ਹੀਰਾ ਆਇਆ ਸੀ।
ਅੱਛਾ, ਕਿਆ ਬਾਤ, ਬੜੀ ਵੱਡੀ ਗੱਲ ਸੀਗੀ।
ਹਾਂ। ਹਾਂ।
ਮੈਂ ਇਹਦੇ ਉੱਤੇ ਵੀ ਦੇਖ ਰਿਹਾ, ਦੇਖੋ ਪੂਰਾ ਸਰੀਰ ਦਾ ਵੀ ਵੇਰਵਾ, ਪੂਰੀ ਜ਼ਿੰਦਗੀ ਦਾ ਵੇਰਵਾ ਇਹਦੇ ਉੱਤੇ ਲਿਖਿਆ। ਪਰ ਮੇਰੀਆਂ ਜਿਹੜੀ ਮੈਂ ਚੀਜ਼ਾਂ ਵਿੱਚੋਂ ਜਿਹੜੀਆਂ ਮੇਰੇ ਨੋਟਿਸ ਦੇ ਵਿੱਚ ਆਈਆਂ, ਦੇਖੋ ਸਰੀਰਕ ਬਣਤਰ ਦਾ ਜ਼ਿਕਰ ਕੀਤਾ ਗਿਆ, ਲੰਬਾਈ 6 ਫੁੱਟ, ਛਾਤੀ 52 ਇੰਚ, ਲੱਕ 37 ਇੰਚ, ਡੌਲੇ 24 ਇੰਚ ਦੇ, ਪੱਟ 40 ਇੰਚ ਤੇ ਭਾਰ ਜਿਹੜਾ ਉਹ 110 ਕਿਲੋ ਤੋਂ 120 ਕਿਲੋ ਤੱਕ ਦਾ। ਅੱਛਾ ਬਜ਼ੁਰਗੋ, ਤੁਸੀਂ ਵੀ ਦੇਖਿਆ, ਬਾਈ ਨੇ ਵੀ ਦੇਖਿਆ, ਨਾਲ ਵੀ ਰਹੇ, ਜਦੋਂ ਆਹ ਬੁੱਤ ਦੇਖਦੇ ਹੋ ਇਹ 'ਚੋਂ ਹੂ ਬਹੂ ਨਜ਼ਰ ਆਉਂਦਾ ਜਾਂ ਫਿਰ ਇਹਦੇ ਨਾਲੋਂ ਵੀ ਤਗੜਾ ਸੀ ਬਾਈ?
ਹਾਂਜੀ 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 ਹਾਂਜੀ। ਨਹੀਂ ਠੀਕ, ਮਤਲਬ ਇਹਦੇ ਨਾਲ ਬਾਹਾਂ ਬੂਹਾਂ ਜ਼ਿਆਦਾ ਲੰਬੀਆਂ ਸੀ ਉਹਦੀਆਂ ਤੇ ਮਤਲਬ ਸਰੀਰ ਆਹੀ ਸਾਈਜ਼ ਸੀਗਾ।
ਹਾਂ। ਅੱਛਾ ਜੀ।
ਹਾਂ, ਸਰੀਰ ਐਂ ਸੀਗਾ, ਆਹ ਚੀਜ਼ ਆ, ਪੇਟ ਨਹੀਂ ਸੀ ਉਹਦਾ।
ਹੂੰ। ਅੱਛਾ ਜੀ।
ਹਾਂਜੀ ਹਾਂ, ਜਮਾਂ ਸੈੱਟ ਸੀ, ਫਿੱਟ ਸਰੀਰ ਪੂਰਾ ਫਿੱਟ ਰੱਖਦਾ ਸੀ।
ਹਾਂ, ਇਹ ਜਦੋਂ ਹੁਣ ਦੇਖਦੇ ਹੋ ਤੇ ਕਈ ਵਾਰ ਫਿਰ ਆਉਂਦਾ ਮਨ, ਜਦੋਂ ਮਨ ਭਰਦਾ ਦੇਖ ਕੇ, ਜਦੋਂ ਇਹ ਦੇਖਦੇ ਹੋ ਜੀ?
ਹਾਂ ਹਾਂਜੀ, ਯਾਦ ਤਾਂ ਹਾਂਜੀ ਹਾਂਜੀ, ਜਦੋਂ ਆਪਣਾ ਇੱਥੇ ਯਾਦ ਤਾਂ ਆਉਂਦੀ ਹੈ, ਜਦੋਂ ਇੱਥੇ ਆ ਜਾਂਦੇ ਹਾਂ ਯਾਰ, ਸਾਣ ਬੰਦਾ ਸੀ।
ਹਾਂ, ਉਦੋਂ ਫਿਰ ਮਨ ਵੀ ਭਰਦਾ ਇਹਨੂੰ ਦੇਖ ਕੇ।
ਹਾਂਜੀ, ਆਹ ਤਾਂ ਹੁੰਦੇ ਫਿਰ ਨਾਲ ਦਾ ਸੀ, ਇਕੱਠੇ ਰਹੇ ਹਾਂ।
ਹਾਂ ਹਾਂ। ਇਹ Punjab Police ਦੇ ਵਿੱਚ ਨੌਕਰੀ ਕਰਦੇ ਸੀਗੇ ਜੀ
ਹਾਂਜੀ ਹਾਂਜੀ, ਇਹਨਾਂ ਕੋਲ Punjab Police ਦੇ ਵਿੱਚ ਸੀਗੇ। ਹਾਂਜੀ, ਖੇਡਣ ਨੂੰ ਮਿਲੀ ਸੀ, ਖੇਡਦਾ Kabaddi ਖੇਡਦਾ ਕਰਕੇ।
ਬਤੌਰ
ਉਦੋਂ ਟੀਮਾਂ ਦੋ ਹੀ ਹੁੰਦੀਆਂ ਸੀ।
ਹਾਂ ਹਾਂ।
ਦੋ ਕੁ ਟੀਮਾਂ ਹੀ ਹੁੰਦੀਆਂ ਸੀ ਉਦੋਂ, ਤੇ ਉਹਦਾ ਖੇਡਦਾ ਕਰਕੇ ਖਿਡਾਰੀ ਦੇ ਤੌਰ 'ਤੇ ਨੌਕਰੀ ਮਿਲੀ ਸੀ ਇਹਨੂੰ।
ਅੱਛਾ, ਮਤਲਬ Punjab Police ਦੇ ਵਿੱਚ ਉਹਨਾਂ ਬਤੌਰ Kabaddi ਖਿਡਾਰੀ ਖੇਡਦੇ ਵੀ ਸੀਗੇ, ਉਹਨਾਂ ਦੀ ਨੌਕਰੀ ਵੀ ਕਰ।
ਹਾਂਜੀ, Kabaddi ਖਿਡਾਰੀ, ਹਾਂਜੀ, ਸਾਰੇ ਸੀਗੇ ਕਾਲੇ ਕੂਲੇ ਵਰਗੇ ਸਾਰੇ ਸੀਗੇ, Punjab Police ਹੀ ਸੀਗੇ ਇਹ।
ਹਾਂ ਹਾਂ। ਤੁਸੀਂ ਤਾਂ ਭਾਜੀ ਖੁਦ ਤੁਸੀਂ ਕਿਹਾ ਵੀ ਨਿਭਾਉਂਦੇ ਰਹੇ, ਪਿੱਠਾਂ ਮਲਦੇ ਰਹੇ, ਇਹ ਸਰੀਰ ਦੇਖਦੇ ਹੋ।
ਹਾਂ, ਅਸੀਂ ਇਹ ਸਰੀਰ ਨੂੰ ਹੱਥ ਲਾਇਆ ਹਰਜੀਤ ਦੇ ਨੂੰ, ਹੱਥਾਂ ਨਾਲ ਛੂਹਿਆ ਉਹਨੂੰ।
ਹਾਂ ਹਾਂ
ਜਿਹੜੇ ਬੰਦੇ ਨੇ ਵੇਖਿਆ ਉਹ ਵੀ ਕਹਿੰਦਾ ਮੈਂ ਹਰਜੀਤ ਨੂੰ ਵੇਖਿਆ।
ਹਾਂ।
ਪਰ ਅਸੀਂ ਹਰਜੀਤ ਨੂੰ ਨਾ ਲੱਤਾਂ ਵੀ ਹੱਥਾਂ ਬਾਹਾਂ ਫੜਦੇ ਰਹੇ ਹਾਂ, ਉਹਦੇ ਹੱਥ ਢੂਈ ਮਲਦੇ ਰਹੇ ਹਾਂ ਹਰਜੀਤ ਦੀ, ਜਿਵੇਂ ਕਹਦੀ ਹੱਥਾਂ ਨਾਲ ਇਹਨਾਂ ਨਾਲ।
ਹੂੰ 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 ਹੂੰ।
ਉਦੋਂ ਟੀਮਾਂ ਨਾ ਦੋ ਹੀ ਹੁੰਦੀਆਂ ਸੀ, Punjab Police ਦੀ ਅਤੇ ਬਿਜਲੀ ਬੋਰਡ ਦੀ। ਮੈਂ ਉਹਨਾਂ ਦੇ ਮੈਚ ਆਪਸ ਵਿੱਚ ਹੀ ਲੱਗਦੇ ਹੁੰਦੇ ਸੀ, ਪਰ ਦੋ ਟੀਮਾਂ ਹੀ ਹੁੰਦੀਆਂ ਸੀ ਉਦੋਂ।
ਅੱਛਾ ਜੀ।
ਭੀਮਾ ਸਹੇੜੀ ਵਾਲਾ ਹੁੰਦਾ ਸੀ, ਬਿੱਟੂ ਬਾਂਗਰ ਹੁੰਦਾ ਸੀ, ਇਹ ਹੁੰਦੇ ਸੀ ਹੋਰ ਇਹਨਾਂ ਟੀਮ, ਇਹਨਾਂ ਦਾ ਵਿਰੋਧੀ ਟੀਮ ਹੁੰਦੀ ਸੀ ਇਹਨਾਂ ਦੀ।
ਹਾਂ।
ਇਹ ਗਾਜੀ ਨਾਲ ਕਾਲੇ ਵਰਗੇ ਇਹਨਾਂ ਨਾਲ ਨਹੀਂ ਇਹ ਖੇਡਦਾ ਹੁੰਦਾ ਸੀ।
ਇਹ 6 ਮੈਚ ਹੀ ਲੱਗਦੇ ਸੀ ਜੀ ਇਹਨਾਂ ਦੇ, 6 ਮੈਚ ਹੀ ਹੁੰਦੇ ਸੀ।
ਸ਼ੋਅ ਮੈਚ ਇੱਕ ਹੀ ਸ਼ੋਅ ਮੈਚ ਹੁੰਦਾ ਹੁੰਦਾ ਸੀ, ਉਹ ਸ਼ੋਅ ਮੈਚ ਖੇਡਦੇ ਹੁੰਦੇ ਸੀ।
ਅੱਛਾ ਜੀ। ਆਪਾਂ ਮੈਂ ਨਾ ਇੱਕ ਸਟਾਈਲ ਉਹਨਾਂ ਦਾ ਜਿਹੜਾ Kabaddi ਰੇਡ ਪਾਉਣ ਜਾਂਦੇ ਸੀਗੇ, ਸਟਾਈਲ ਬੜਾ ਜ਼ਬਰਦਸਤ, ਸਭ ਤੋਂ ਵੱਖਰਾ ਅੱਜ ਤੱਕ ਦਾ ਸਟਾਈਲ ਹੋਊ, ਐ ਬਾਜ ਵਾਂਗ ਡਾਰੀ ਜੀ ਭਰ ਕੇ ਰੇਡ ਪਾਉਣੀ
ਹਾਂ
ਹਾਂਜੀ
ਹਾਂ, ਪਹਿਲਾਂ
ਸ਼ੁਰੂ ਕਰਨੀ ਹੈ।
ਹਾਂਜੀ ਹਾਂਜੀ।
ਉਹਨੇ ਆ ਕੇ ਪਹਿਲਾਂ ਖੜਨਾ ਜਾਫੀਆਂ ਕੋਲੇ, ਜਾਫੇ ਸਾਡੇ ਪਹਿਲਾਂ ਪਿੱਛੋਂ ਐ ਨਿੱਕਰ ਚੱਕ ਕੇ ਪਿੱਛੇ ਐਂ ਤਿੰਨ ਵਾਰੀ ਮਾਰਨਾ, ਫਿਰ ਮੂਹਰੇ ਤਿੰਨ ਵਾਰੀ ਥਾਪੀ ਮਾਰਨੀ, ਫਿਰ ਉਹਨੇ ਐਂ ਬਾਜ ਵਾਂਗੂ ਪਹਿਲਾਂ ਖਿਲਾਰ ਕੇ ਫਿਰ ਟੱਚ ਕਰਨਾ ਉਹਨੇ, ਟੱਚ ਵੀ ਹੱਸ ਕੇ ਲਾਉਂਦਾ ਸੀ।
ਹਾਂ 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 ਹਾਂ।
ਹਾਂ।
ਉਹ ਰਾਜੂ ਭਾਈ ਰੂਪੇ ਵਾਲਾ, ਉਹ ਜਾਫੀ ਹੁੰਦਾ ਸੀ ਇਹਨਾਂ ਨਾਲ, ਬਹੁਤ ਵਧੀਆ ਖੇਡਦਾ ਜਾਫੀ ਉਹ ਵੀ ਇਹਨਾਂ ਨਾਲ ਜੱਫੇ ਪਾਉਂਦਾ ਹੁੰਦਾ ਸੀ ਵੀ ਇਹਨਾਂ ਦੀ ਟੀਮ 'ਚ ਹੀ ਖੇਡਦਾ ਹੁੰਦਾ ਸੀਗਾ।
ਅੱਛਾ ਜੀ।
ਹਾਂ।
ਤੇ ਇਹ ਬਾਈ ਜੀ, ਹੁਣ ਉਹਨਾਂ ਤੋਂ ਬਾਅਦ ਉਹਨਾਂ ਵੱਲ ਦੇਖ ਕੇ ਪੀੜ੍ਹੀ ਅਗਲੀ ਆਈ ਹੈ ਖੇਡਣ ਵਾਲੇ ਪਾਸੇ ਨੂੰ ਹੁਣ ਪਿੰਡ 'ਚ ਮੁੰਡੇ?
ਪੀੜ੍ਹੀ ਬਾਈ ਜੀ, ਮੈਂ ਉਦੋਂ ਕੋਸ਼ਿਸ਼ ਤਾਂ ਕਰਦੇ ਹਾਂ ਆਪਾਂ ਹਨਾ, ਸਾਨੂੰ 3 ਸਾਲ ਹੋ ਗਏ। ਹੁਣ ਹੌਲੀ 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 ਫਰਕ ਪੈਂਦਾ, ਹੁਣ ਜ਼ਿਆਦਾ ਫਰਕ ਪੈ ਗਿਆ। ਹੁਣ ਗਰਾਊਂਡ ਦੇ ਵਿੱਚ 110 20 ਜਾਣੇ ਹੁੰਦੇ ਆ, ਗੁਰੂ ਸਾਹਿਬ ਦੀ ਕਿਰਪਾ ਨਾਲ।
ਅੱਛਾ ਜੀ।
ਹਾਂਜੀ।
ਪਿੰਡ ਸਹਿਯੋਗ ਕਰਦਾ, ਸਰਪੰਚ ਸਹਿਯੋਗ ਕਰਦੇ, ਸਾਰਾ ਪਿੰਡ ਸਹਿਯੋਗ ਕਰਦੇ ਵੀ ਕਰਦੀ।
ਹੂੰ ਹੂੰ
ਹੁਣ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਵੀ ਮੇਰੇ ਹਿਸਾਬ ਨਾਲ ਪਲੇਅਰ ਨਿਖਰਨੇ ਆਉਣ ਇਹਨਾਂ ਵਿੱਚੋਂ,
ਹਾਂ
ਹਾਂਜੀ
ਹਾਂ
ਪਲੇਅਰ ਇਹਨਾਂ ਵਿੱਚੋਂ ਬਣਨੇ ਆਉਣਗੇ।
ਹਾਂਜੀ ਹਾਂਜੀ ਬਹੁਤ ਵਧੀਆ ਖੇਡਣ ਵਾਲੇ ਹੈਗੇ ਮੁੰਡੇ ਵਿੱਚ ਜੀ।
ਹੁਣ ਬਣਨੇ ਸ਼ੁਰੂ ਕਰਨ, ਖੁਰਾਕ ਦੇਣੀ ਇਹਨਾਂ ਨੂੰ, ਸਾਰਾ ਕੁਝ ਕਰਨਾ ਹਨਾ, ਵੀ ਇਹ ਮੇਰੀ ਜ਼ਿੰਮੇਵਾਰੀ ਹੈ ਖਿਡਾਉਣਾ ਇਹਨਾਂ ਨੂੰ, ਮਿਹਨਤ ਸਮੇਂ ਸਿਰ ਲਵਾਉਣੀ ਆ।
ਹਾਂਜੀ ਹਾਂਜੀ ਹਾਂਜੀ
ਹੁਣ ਲਾ 4:45 ਵਜੇ ਮੈਂ ਗਰਾਊਂਡ ਦੇ ਵਿੱਚ ਆ ਜਾਣਾ।
ਹਾਂ
ਗਰਾਊਂਡ 'ਚ ਪਹਿਲਾਂ ਨਿੱਕਿਆਂ ਨੂੰ ਖਿਡਾਉਣਾ, ਨਿੱਕੇ ਆਹ ਮੁੰਡੇ ਹੁੰਦੇ, ਮੁੰਡਾ 35 ਕਿਲੋ ਖੇਡਦਾ ਵਧੀਆ, ਅਤੇ ਇਹ ਬੈਸਟ ਆਇਆ ਕਈ ਥਾਂ ਤੋਂ ਮੁੰਡਾ ਵੀ, ਅਤੇ ਮੁੜ ਕੇ ਵੱਡਿਆਂ ਨੂੰ ਖਿਡਾਉਣਾ ਮੈਂ ਸਾਰਿਆਂ ਨੂੰ।
ਹਾਂ ਜੀ, ਕਿਆ ਬਾਤ ਹੈ। ਹੂੰ। ਅੱਛਾ ਛੋਟੇ ਵੀਰੇ, ਜਦੋਂ ਹੁਣ Kabaddi ਖੇਡਦੇ ਹੋ ਤਾਂ ਹਰਜੀਤ ਬਾਈ ਹੋਰਾਂ ਨੂੰ ਆਉਂਦਾ ਮਨ ਦੇ ਵਿੱਚ ਵੀ ਇਹਨਾਂ ਵਾਂਗ ਬਣਨਾ?
ਇਹ ਮੁੰਡਾ ਆ ਜਾ ਪੁੱਤ।
ਹਾਂਜੀ, ਬਹੁਤ ਹੁੰਦਾ ਜੀ।
ਕੀ ਚੱਲਦਾ ਹੁੰਦਾ ਜਦੋਂ ਇਹਨਾਂ ਦੀ ਸਮਾਧ ਤੋਂ ਇੱਥੋਂ ਲੰਘ ਕੇ ਜਾਂਦੇ ਹੋ, ਇਸ ਸਥਾਨ ਤੋਂ, ਕੁਛ ਮਾਈਂਡ ਦੇ ਵਿੱਚ ਆਉਂਦਾ ਹੋਊਗਾ ਨਾ ਜਦੋਂ ਗਰਾਊਂਡ ਦੇ ਵਿੱਚ ਹੁੰਦੇ ਹੋਵੋਗੇ?
ਐਂ ਹੁੰਦਾ ਜੀ ਬਾਈ ਵਰਗਾ ਬਣ ਗਏ ਜੀ ਬਸ।
ਹਾਂ। ਪ੍ਰੈਕਟਿਸ ਕਰਦੇ ਹੋ ਰੋਜ਼?
ਹਾਂਜੀ, ਡੇਲੀ।
ਤਾਂ ਮੈਨੂੰ ਲੱਗਦਾ ਜਿਸ ਦਿਨ ਇੱਥੇ ਮੈਨੂੰ ਲੱਗਦਾ ਅੰਤਿਮ ਸੰਸਕਾਰ ਕੀਤਾ ਹੋਊਗਾ, ਇੱਥੇ ਤਾਂ ਫਿਰ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ ਹੋਊਗੀ।
ਹਾਂਜੀ ਜਗ੍ਹਾ ਕਿਤੇ ਨਹੀਂ ਸੀ ਜਗ੍ਹਾ ਸੀ ਉਹ ਉੱਥੋਂ ਸੜਕ ਤੱਕ ਲੈ ਕੇ ਇੱਧਰ ਸਾਰੇ ਪਿੰਡ ਤੱਕ।
ਨਹੀਂ, ਉਦੋਂ ਨਹੀਂ ਜਗ੍ਹਾ ਵੀ। ਹਾਂ,
ਅੱਛਾ ਮਨ ਹਾਂਜੀ, ਕੁੱਲ
ਬਸ ਪਿੰਡ, ਸਾਰੇ ਪਿੰਡ ਆਸੇ ਪਾਸੇ ਦੇ ਸਾਰੇ ਪਿੰਡ ਇੱਥੇ ਸੀਗੇ ਉਦੋਂ ਜਦੋਂ ਪਤਾ
ਅੱਛਾ।
ਲੱਖਾਂ ਦੇ ਹਿਸਾਬ ਨਾਲ ਗਿਣਤੀ ਸੀ ਬੰਦਿਆਂ ਦੀ।
ਲੱਗ ਗਿਆ ਨਾ ਸਾਰਾ ਪਿੰਡ।
ਅੱਛਾ, ਕਹਿੰਦੇ ਜਦੋਂ ਆਲੇ ਦੁਆਲੇ ਕਿਤੇ ਮੈਚ ਹੁੰਦਾ ਸੀ ਹਰਜੀਤ ਬਾਈ ਹੋਰਾਂ ਦਾ, ਕਹਿੰਦੇ ਲੋਕ ਟਰਾਲੀਆਂ ਭਰ ਭਰ ਜਾਂਦੇ।
ਹਾਂਜੀ, ਆਉਂਦੇ ਸੀ, ਹਾਂ ਬਹੁਤ ਸੀ।
ਨਹੀਂ, ਇੱਥੇ ਅਸੀਂ ਮੈਚ, ਮੈਂ ਨਾ ਬਾਈ ਜੀ ਇੱਥੇ ਮੈਂ 2-3 ਮੈਚ ਮੇਰੇ ਯਾਦਗਾਰੀ ਮੈਚ ਹਰਜੀਤ ਦੇ ਵੇਖੇ, ਜਦੋਂ ਸ਼ੋਅ ਮੈਂ ਉੱਥੇ ਖੇਡਣ ਜਾਂਦਾ ਰਿਹਾ ਦੋਨੇ ਥਾਂ 'ਤੇ, ਤਿੰਨੇ ਥਾਂ 'ਤੇ।
ਹਾਂ। ਹੂੰ
ਅਤੇ ਇੱਥੇ ਅਸੀਂ ਬੰਬੀਏ ਭਾਈ ਕੇ ਮੈਚ ਵੇਖਿਆ ਸੀ। ਬੰਬੀਏ ਭਾਈ ਕੇ ਮੈਂ 35 ਕਿੱਲੋ ਮੈਨੂੰ ਬੈਸਟ ਦਾ ਜਾਫੀ ਦਾ ਇਨਾਮ ਮਿਲਣਾ ਸੀ।
ਹੂੰ
ਉਹ ਪਹਿਲੇ ਦਿਨ ਉਹਨਾਂ ਨੇ ਦਿੱਤਾ ਨਹੀਂ, ਦੂਜੇ ਦਿਨ ਨਹੀਂ ਦਿੱਤਾ, ਕਹਿੰਦੇ ਤੀਜੇ ਦਿਨ ਆ ਜਾਓ।
ਹੂੰ ਹੂੰ
ਚੱਲ ਮੈਂ ਕਿਹਾ ਤੀਜੇ ਦਿਨ ਚਲੇ ਜਾਵਾਂਗੇ ਅਸੀਂ। ਤੀਜੇ ਦਿਨ ਜਾ ਵੜੇ ਅਸੀਂ।
ਹੂੰ।
ਉੱਥੇ ਹਰਜੀਤ ਨੇ ਖੇਡਣਾ ਸੀ ਅਤੇ ਟੀਮਾਂ ਸੀ ਬਹੁਤ ਤਗੜੀਆਂ ਉੱਥੇ, ਅਤੇ ਅਸੀਂ ਹਰਜੀਤ ਨੂੰ ਜਾਣਦੇ, ਹਰਜੀਤ ਸਾਨੂੰ ਨਹੀਂ ਜਾਣਦਾ ਸੀ, ਕਿਉਂਕਿ ਤਾਂ ਬੱਚੇ ਸੀ।
ਅੱਛਾ ਜੀ। ਅੱਛਾ ਜੀ। ਹੂੰ
ਅਸੀਂ ਹਰਜੀਤ ਨੂੰ ਵੀ ਹਰਜੀਤ ਨਾਲ ਜਾ ਵੜਾਂਗੇ, ਅਸੀਂ ਆਪਦੇ ਕਲਪਨਾ ਕਰਦੇ ਵੀ ਆਪਾਂ ਹਰਜੀਤ ਨਾਲ ਗੱਡੀ 'ਤੇ ਜਾ ਵੜਾਂਗੇ, ਚੱਲ ਹਨੇਰਾ ਹੋ ਗਿਆ ਤਾਂ।
ਹੂੰ ਹੂੰ ਹੂੰ।
ਅਤੇ ਅਸੀਂ ਐਂ ਸੋਚਦੇ ਵੀ ਅਸੀਂ ਹਰਜੀਤ ਨਾਲ ਚੱਲ ਜਾ ਵੜਾਂਗੇ, ਗੱਡੀ 'ਤੇ ਜਾ ਵੜਾਂਗੇ, ਸਾਨੂੰ ਲੈ ਜਾਊਗਾ। ਉਹ ਸਮਾਂ ਕਰਦੇ ਕਰਦੇ ਹਨੇਰਾ ਹੋ ਗਿਆ। ਉਹਨਾਂ ਦਾ ਮੈਚ ਪੈ ਗਿਆ ਗਗੜੇ ਨਾਲ।
ਅੱਛਾ ਜੀ।
ਗਗੜੇ ਦਾ ਧੰਨਾ ਬਹੁਤ ਵਧੀਆ ਖਿਡਾਰੀ ਸੀਗਾ, ਰੇਡਰ ਸੀਗਾ ਉਹ।
ਹੂੰ ਹੂੰ
ਜਦੋਂ ਮੈਚ ਪੈ ਗਿਆ, ਅਸੀਂ ਮੈਚ ਵੇਖੀ ਵੀ ਜਾਂਦੇ ਸੀ, ਅਤੇ ਜਦੋਂ ਰੇਡ ਕਿਤੇ ਪਹਿਲੀ ਉਹਨੂੰ ਗਗੜੇ ਨੂੰ ਮਿਲ ਗਈ, ਅਤੇ ਪਹਿਲੀ ਰੇਡ ਦਾ ਹੀ ਰੌਲਾ, ਪਹਿਲਾ ਡੇਢ ਮਿੰਟ ਨਾ ਤਾਂ ਧੰਨਾ ਰੁਕਿਆ ਅਤੇ ਨਾ ਹਰਜੀਤ ਰੁਕਿਆ ਉੱਧਰੋਂ।
ਹੂੰ ਹੂੰ।
ਅਤੇ ਹਰਜੀਤ ਜਾਫ 'ਤੇ ਵੀ ਜ਼ਰੂਰ ਆਇਆ ਸੀ ਅਤੇ ਧੰਨਾ ਰੁਕਿਆ ਨਹੀਂ।
ਅੱਛਾ। ਹੂੰ।
ਧੰਨਾ ਮੈਚ ਜਿੱਤ ਗਿਆ ਸੀ ਉੱਥੋਂ, ਹਰਜੀਤ ਨੂੰ ਉਹਨੇ ਹਰਾਤਾ ਸੀ, ਜੱਫਾ ਹਰਜੀਤ ਨੂੰ ਕੋਈ ਨਹੀਂ ਪਿਆ।
ਅੱਛਾ। ਅੱਛਾ। ਅੱਛਾ।
ਅਤੇ ਇਹ ਜਦੋਂ ਉੱਥੋਂ ਇਹ ਤਾਂ ਤੁਰੇ ਗੱਡੀ 'ਤੇ ਨਿਕਲੇ ਫਿਰ ਉਦੋਂ ਹੀ, ਅਤੇ ਅਸੀਂ ਉੱਥੇ ਹਨੇਰਾ ਹੋ ਗਿਆ ਅਤੇ ਸਾਨੂੰ ਕਿਹਨੇ ਪੁੱਛਣਾ ਸੀ ਉੱਥੇ।
ਹੂੰ ਹੂੰ।
ਇੱਥੇ ਖੜ੍ਹੇ ਰਹੇ ਅਤੇ ਅਸੀਂ ਉਹ ਮੂੰਗਫਲੀਆਂ ਦੀ ਰੇਹੜੀ ਲਾਈ ਸੀ ਬਾਈ ਮੱਲੇ ਤੋਂ, ਪਿੰਡ ਨੇੜਾ ਕੋਈ, ਮੈਂ ਨਾਂ ਨਹੀਂ ਜਾਣਦਾ, ਮੱਲੇ ਤੋਂ ਸੀਗਾ ਮੁੰਡਾ, ਰੇਹੜੀ ਲਾਈ ਸੀ ਉਹਦੀ ਉੱਥੇ ਮੂੰਗਫਲੀਆਂ ਦੀ ਟੂਰਨਾਮੈਂਟ 'ਤੇ।
ਅੱਛਾ। ਹੂੰ
ਅਤੇ ਉਹ ਕਹਿੰਦਾ ਤੁਸੀਂ ਕਿੱਧਰ ਸੀਗੇ? ਬਾਜੇਖਾਨੇ ਜਾਣਾ ਸੀ।
ਹੂੰ
ਤੇ ਸਾਨੂੰ ਆਹ ਰਾਹ ਦਾ ਨਹੀਂ ਪਤਾ ਸੀਗਾ ਵੀ ਇੱਥੋਂ ਲਾਂਭ ਵਾਲੀ ਤੋਂ ਵੀ ਸਾਡੇ ਆਹ ਰਾਹ ਨੇੜੇ ਹੀ ਹੈ ਬਾਜੇਖਾਨੇ ਦਾ, ਨਾਲ ਚੜ੍ਹਦਾ।
ਅੱਛਾ ਜੀ।
ਸਾਨੂੰ ਐਂ ਹੁੰਦਾ ਸੀ ਵੀ ਸਕੂਲ ਉੱਤੋਂ ਦੀ ਆਵਾਂਗੇ, ਵੀ ਉਹ ਰਾਹ ਦੇ ਪਤਾ ਹੀ ਸਾਨੂੰ ਉਦੋਂ ਨਿੱਕੇ, ਸਾਨੂੰ ਆਹ ਰਾਹ ਦਾ ਨਹੀਂ ਪਤਾ ਵੀ ਲਾਂਭ ਵਾਲੀ ਤੋਂ ਵੀ ਬਾਜਾ ਨਾਲ ਹੀ ਚੜ੍ਹ ਜਾਂਦਾ। ਤੇ ਅਸੀਂ ਉੱਧਰੋਂ ਤੁਰੇ ਆਉਂਦੇ ਸੀ, ਬਾਈ ਉਹ ਤੋਰੀ ਜਾਵੇ, ਸਾਨੂੰ ਡਰ ਵੀ ਲੱਗਦਾ ਸੀਗਾ। ਸਾਨੂੰ 9-10 ਵੱਜ ਗਏ ਸੀ, ਸਿਆਲਾਂ ਦੇ ਦਿਨ ਸੀਗੇ, 9-10 ਰਾਹ 'ਚ ਤੁਰੇ ਆਉਂਦੇ ਸੀ, ਸੜਕਾਂ ਵੀ ਕੱਚੀਆਂ ਸੀ, ਬਾਂਦਰ ਰੋਡ ਵਾਲੀ ਵੀ ਸੀ ਮੇਰੇ ਹਿਸਾਬ ਨਾਲ ਉਦੋਂ। ਤੇ ਆਈ ਜਾਂਦੇ ਸੀ, ਤੇਰਾ ਲਾਂਭ ਵਾਲੀ ਆ ਗਏ ਸੀ, ਲਾਂਭ ਵਾਲੀ ਸਾਨੂੰ ਕੋਈ ਸ਼ਰਾਬੀ ਮਿਲ ਗਿਆ।
ਅੱਛਾ ਜੀ।
ਉਹਨੂੰ ਪੁੱਛਣ ਲੱਗਾ ਜਵਾਕਾਂ ਨੂੰ ਕਿੱਧਰ ਲਈ ਜਾਂਦਾ, ਉਹ ਰੇਹੜੀ ਵਾਲੇ ਨੂੰ ਪੁੱਛਣ ਲੱਗ ਗਿਆ। ਤੇ ਉਹ ਕਹਿੰਦਾ ਸੀ ਇਹ ਇਹਨਾਂ ਨੇ ਬਾਜੇ ਜਾਣਾ ਤੇ ਮੈਂ ਮੱਲੇ ਜਾਣਾ। ਤੇ ਉਹ ਕਹਿੰਦਾ ਇੱਧਰ ਕਿੱਧਰ ਲਈ ਜਾਣਾ ਤੂੰ? ਕਹਿੰਦਾ ਬਾਜਾ ਤਾਂ ਆ ਰਿਹਾ ਇੱਧਰ ਦੀ। ਤੇ ਸਾਨੂੰ ਨਹੀਂ ਪਤਾ ਸੀ ਬਾਜਾ ਨਾਲ ਹੀ ਸਾਡਾ ਪਿੰਡ ਸੀ। ਉਹ ਵੱਡਾ ਬੰਦਾ ਸੀ, ਅਸੀਂ ਵੀ ਮਗਰ ਤੁਰੇ ਜਾਂਦੇ ਸੀ, ਡਰਦਾ ਉਹ ਵੀ ਸੀ। ਉਹਨੇ ਕਿਹਾ ਮੈਂ ਗੱਲ ਨਹੀਂ ਲਾ ਕੇ ਤੇ ਮੈਂ ਆਪਦੇ ਪਿੰਡ ਆਪਦੇ ਜਾ ਵੜੂੰਗਾ ਤੇ ਜਵਾਕ ਮੁੜ ਕੇ ਜਾ ਵੜਨਗੇ ਉੱਧਰੋਂ ਆਏ ਨੂੰ। ਤੇ ਉਹ ਬਾਈ ਸਾਨੂੰ ਦੱਸਣ ਲੱਗ ਗਿਆ। ਤੇ ਉੱਥੇ ਕੋਈ ਇੱਥੇ ਕੋਈ ਨਾ ਕੋਈ ਸੁਲੱਖਣ ਸਲੁੱਖਣ ਰਹਿੰਦਾ ਸੀ, ਬੈਂਕ 'ਚ ਲੱਗਾ ਸੀ। ਸਾਨੂੰ ਮੈਂ ਨਹੀਂ ਜਾਣਦਾ, ਮੇਰਾ ਨਾਂ ਯਾਦ ਆ ਉਹ ਬੰਦੇ ਦਾ।
ਅੱਛਾ ਜੀ।
ਉਹਦੇ ਕੋਲ ਜੱਦੀ ਮੋਟਰਸਾਈਕਲ ਸੀ,
ਹੂੰ।
ਇੱਥੇ ਰਹਿੰਦਾ ਸੀ ਬੈਂਕ ਸਾਡੇ ਪਿੰਡ 'ਚ।
ਹੂੰ।
ਉਹ ਕਹਿੰਦਾ ਉੱਥੇ ਕਿਸੇ ਕੋਲ ਖੜਾ ਸੀ ਤੇ ਉਹਦੀ ਨਾ ਸੀਟ ਮੋਟਰਸਾਈਕਲ ਦੀ ਜੱਦੀ ਦੀ ਵੱਡੀ ਸੀਗੀ ਐਡੀ ਸਾਰੀ।
ਹੂੰ। ਹਾਂ।
ਤੇ ਉਹ ਕਹਿੰਦਾ ਵੀ ਜੇ ਤੁਸੀਂ ਬਾਜੇ ਨਾ, ਉਹਨੂੰ ਪਤਾ ਵੀ ਨਾਲ ਦੀ ਨਾਲ ਸੜਕ ਨਾਲ ਹੀ ਆ, ਉਹ ਤਾਂ ਵੱਡੇ ਬੰਦੇ ਸੀ, ਸਾਨੂੰ ਕੀ ਪਤਾ ਜਵਾਕਾਂ ਨੂੰ। ਤੇ ਉਹ ਕਹਿੰਦਾ ਜਿਹੜਾ ਹੰਭ ਕੇ ਮੇਰੇ ਮੋਟਰਸਾਈਕਲ ਮਗਰ ਬਹਿ ਜਾਓ।
ਹੂੰ।
ਮੈਂ ਕਿਹਾ ਵੀ ਆਪਾਂ ਤਾਂ ਹੰਭੇ ਹੀ ਪਏ ਆ ਤੇ ਸਾਨੂੰ ਤਾਂ ਬਹਾਈ ਲੈ।
ਹੂੰ।
ਮੈਨੂੰ ਤਾਂ ਬਹਾ ਲਿਆ ਮੋਟਰਸਾਈਕਲ 'ਤੇ। ਤੇ ਅਸੀਂ ਇੱਥੇ ਚੌਂਕ 'ਚ ਆਏ, ਚੌਂਕ ਤੋਂ ਸਾਰੇ ਇਕੱਠੇ ਫਿਰ ਜਵਾਕ ਹੋ ਗਏ ਸੀ। ਤੇ ਉਹ ਕਹਿੰਦੇ ਵੀ ਤੁਸੀਂ ਕਿੱਧਰੋਂ ਆਏ ਹੋ ਜਵਾਕੋ ਪੁਲਿਸ ਵਾਲਿਆਂ ਦੇ? ਤੇ ਅਸੀਂ ਕੱਪ ਜਿਹਾ ਮੂਹਰੇ ਕਰਦੇ ਵੀ ਅਸੀਂ ਜਿੱਤ ਗਏ ਹਾਂ ਕੱਪ, ਐਡਾ ਕੁ ਸੀਗਾ ਕੱਪ ਮੇਰੇ ਚੰਗੀ ਤਰ੍ਹਾਂ ਵੀ ਕੱਪ ਆ ਵੀ ਅਸੀਂ ਕੱਪ ਜਿੱਤ ਕੇ ਆਏ ਹਾਂ। ਫਿਰ ਅਸੀਂ ਉੱਥੋਂ ਆ ਗਏ ਅੱਡੇ ਤੋਂ ਘਰੇ, ਘਰੇ ਗਾਲਾਂ ਬਹੁਤ ਪਈਆਂ ਸਾਡੇ। ਰਾਤ ਨੂੰ 10 ਵਜੇ ਘਰੇ ਵੜੇ ਹਾਂ, ਸਾਰਿਆਂ ਦੇ ਗਾਲਾਂ ਪਈਆਂ ਸਾਡੇ।
ਅੱਛਾ ਜੀ।
ਤੇ ਫਿਰ ਉਹ ਕੱਪ ਜਿਹਾ ਫਿਰ ਠਾਰੇ ਠੂਰੇ ਸਾਰੇ, ਫਿਰ ਸਾਰਿਆਂ ਦੇ ਘਰੇ ਕੱਪ ਵਿਖਾਇਆ ਉਹ ਵੀ ਕੱਪ ਸਾਰੇ ਜਿੱਤ ਕੇ ਆਏ ਹਾਂ।
ਠੀਕ ਹੈ।
ਤੇ ਫਿਰ ਸਾਰਿਆਂ ਨੂੰ ਠਾਰਿਆ ਅਸੀਂ, ਫਿਰ ਅਸੀਂ ਉਸ ਤੋਂ ਬਚੇ ਜੀ।
ਹਾਂ। ਅੱਛਾ, ਤਾਂ ਇਹ ਯਾਦਾਂ ਨੇ।
ਹੂੰ ਹਾਂ,
ਅੱਛਾ ਬਾਪੂ ਜੀ, ਇੱਥੇ ਹੁੰਦਾ ਕੋਈ ਪ੍ਰੋਗਰਾਮ ਕਰਾਉਂਦੇ ਉਹਨਾਂ ਦੀ ਯਾਦ ਦੇ ਵਿੱਚ ਜਾਂ ਕੋਈ?
ਹਾਂਜੀ, ਉਹ ਟੂਰਨਾਮੈਂਟ ਵੇਲੇ ਉਹ ਅਸੀਂ ਕਰਾਉਂਦੇ ਹਾਂ, ਪਾਠ ਕਰਾਉਂਦੇ ਜੀ ਅਸੀਂ। ਸਹਿਜ ਪਾਠ ਵੀ ਕਰਾਇਆ, ਪਹਿਲਾਂ ਅਖੰਡ ਪਾਠ ਕਰਾ ਦਿੰਦੇ ਹੁੰਦੇ ਸੀਗੇ ਜੀ।
ਠੀਕ ਹੈ।
ਉਹ ਫਿਰ ਬਜਟ ਦੇ ਹਿਸਾਬ ਨਾਲ ਵੇਖ ਲਈਦਾ ਜੀ।
ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ, ਤਾਂ ਅੱਜ ਵੀ ਯਾਦਾਂ ਪੂਰੀਆਂ ਤਾਜ਼ਾ ਨੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ, ਬਜਟ ਦੇ ਹਿਸਾਬ ਨਾਲ ਨਾ ਵੀ ਵੇਖ ਲਈਦਾ ਵੀ ਜੇ ਜਿਹੜੇ ਹਿਸਾਬ ਨਾਲ ਬਜਟ ਇਕੱਠਾ ਹੋਏ ਅਖੰਡ ਪਾਠ ਕਰਾਈਦਾ, ਨਹੀਂ ਸਹਿਜ ਪਾਠ ਕਰਾਈਦਾ, ਨਹੀਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਟੂਰਨਾਮੈਂਟ ਸ਼ੁਰੂ ਹੋਣ ਤੋਂ ਪਹਿਲਾਂ।
ਠੀਕ ਹੈ। ਠੀਕ ਹੈ, ਠੀਕ। ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ ਵੀ ਤੁਸੀਂ ਸਮਾਂ ਦਿੱਤਾ ਔਰ ਐਡੇ ਮਹਾਨ ਖਿਡਾਰੀ ਦੀ ਜ਼ਿੰਦਗੀ ਦੇ ਉੱਤੇ ਇੱਕ ਝਾਤ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਠੀਕ ਹੈ, ਧੰਨਵਾਦ।
ਤਾਂ ਹਰਜੀਤ ਬਾਜਾਖਾਨਾ ਮੈਨੂੰ ਲੱਗਦਾ Kabaddi ਦਾ ਧਰੂ ਤਾਰਾ ਅੱਜ ਵੀ ਉਹ ਚਮਕਦਾ ਹੋਵੇਗਾ।
ਧਰੂ ਤਾਰਾ, ਹਾਂਜੀ।
ਅੱਜ ਵੀ ਜਦੋਂ ਆਪਣੇ ਪਿੰਡ ਦੇ ਜਵਾਕਾਂ ਨੂੰ ਖੇਡਦੇ ਦੇਖਦਾ ਹੋਊਗਾ ਤਾਂ ਮੈਨੂੰ ਲੱਗਦਾ ਉਹਦੇ ਮਨ ਨੂੰ, ਉਹਦੀ ਰੂਹ ਨੂੰ ਸੰਤੁਸ਼ਟੀ ਜ਼ਰੂਰ ਆਉਂਦੀ ਹੋਊਗੀ ਵੀ ਜਿਹੜਾ ਮੈਂ ਬੀਜ ਪਿੰਡ ਦੇ ਵਿੱਚ ਬੀਜ ਕੇ ਗਿਆ ਉਹ ਅੱਜ ਫਲ ਫੁੱਲ ਰਿਹਾ। ਤਾਂ ਕੋਸ਼ਿਸ਼ ਕੀਤੀ ਹੈ ਹਰਜੀਤ ਬਾਜਾਖਾਨਾ ਹੋਣਾਂ ਦੀ ਜ਼ਿੰਦਗੀ ਦੇ ਉੱਤੇ ਇੱਕ ਝਾਤ ਮਰਵਾਉਣ ਦੀ, ਉਹਨਾਂ ਦੇ ਜ਼ਿੰਦਗੀ ਦੇ ਵਿੱਚ ਜਿੱਤੇ ਖਿਤਾਬਾਂ ਦੇ ਬਾਰੇ ਗੱਲਬਾਤ ਕਰਨ ਦੀ। ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਵੇਗੀ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।